ਵਾਹਣ ਵਿਹਲੇ ਪਏ ਮਾਨ ਦੇ ਤੇ ਇੱਕ ਚੁਟਕਲੇ ਜੀ, ਉਹ ਚੁਟਕਲੇ ਬਣਾ ਬਣਾ ਕੇ ਛੱਡੀਆਂ ਨੇ ਟੇਲਾਂ ਤੇ ਪਾਣੀ। ਮਾਨ ਨੂੰ ਕਹਿੰਦੇ ਮਾੜਾ ਕੋਈ ਅਫਸਰ ਨੂੰ ਪੁੱਛੇ, ਨਹਿਰੀ ਮਹਿਕਮੇ ਨੂੰ ਪੁੱਛੇ ਆ ਕੇ ਵੀ ਪਾਣੀ ਕਿੱਥੋਂ ਜਵਾਬਦੇਹੀ ਆਉਂਦੀ ਹੈ, ਕਿੱਥੋਂ ਕੀ ਗੱਲ ਹੈ, ਪਾਣੀ ਜਾਂਦਾ ਕਿ ਜਾਂਦਾ ਨਹੀਂ। ਬਾਸ਼ ਪਾ ਪਾ ਕੇ ਕੋਲੋਂ ਪੈਸਾ ਦਿੱਤਾ ਜੀ, ਫੇਰ ਪਾਈਪਾਂ ਪਵਾਈਆਂ, ਉਹ ਵੀ ਨਹੀਂ ਸਾਡੇ ਪਾਣੀ ਲੱਗਦਾ, ਵਾਹਣ ਵਿਹਲੇ ਪਏ।
ਸਾਡੇ ਦਾ 1300 ਏਕੜ ਸਾਰਾ ਖਤਮ ਹੀ ਹੋਇਆ ਪਿਆ, ਭੋਰਾ ਪਾਣੀ ਨਹੀਂ ਲੱਗਦਾ। ਸਾਨੂੰ ਪਤਾ ਹੀ ਨਹੀਂ ਹੁਣ ਉਹ ਕਿਹੜੀਆਂ ਟੇਲਾਂ। ਸਾਰੀ ਪੈਪ ਅਣਗਹਿਲੀ ਚ ਪਾ ਕੇ, ਪਹਿਲਾਂ ਟੇਲਾਂ ਦੇ ਪੈਪ ਪੈਣੀ ਨਹੀਂ ਚਾਹੀਦੀ। ਖਾਲਿਆਂ ਦੀ ਮੰਗ ਰੱਖੀ ਸੀ ਅਸੀਂ ਵੀ ਸਾਡੇ ਖਾਲੇ ਬਣਾ ਕੇ ਦਿਓ। ਸਾਰੇ ਖਾਲੇ ਢਹੇ ਪਏ ਸੀਗੇ, 50 50 ਸਾਲ ਹੋ ਗਏ ਸੀ ਖਾਲਾ ਬਣਿਆ ਨੂੰ, ਤੇ ਆ ਪਾਈਪਾਂ ਪਾ ਕੇ ਸੱਟ ਕੇ ਜਿਹੜਾ ਸਾਡੇ ਪਹਿਲਾਂ ਭੋਰਾ ਪਾਣੀ ਲੱਗਦਾ ਸੀਗਾ ਉਹ ਵੀ ਲੱਗਣੋਂ ਹਟਾਤਾ ਸਾਡੇ।
ਖਾਲੇ ਬਣਦੇ ਨਹੀਂ ਸੀਗੇ, ਚੱਲ ਵੀ ਪਾਈਪਾਂ ਪਵਾ ਲਾਂਗੇ। ਜਿੱਦੇ ਦੀਆਂ ਪਾਈਪਾਂ ਪਈਆਂ ਸਾਡੇ ਕੋਲੇ 45 ਮਿੰਟ ਆ, ਸਾਡੇ ਕਨਾਲ ਥਾਂ ਨਹੀਂ ਲੱਗਦਾ ਜਾ ਕੇ। ਸਾਡਾ ਹੇਠਲੇ ਮੋਘੇ ਦੇ ਉੱਤੇ 6 ਇੰਚੀ ਪੱਖਾ ਚੱਲਦਾ, ਜਿਹੜਾ 3 ਲੀਟਰ ਤੇਲ ਘੰਟੇ ਦਾ ਖਾਂਦਾ, 3, 3.25, 3.5 ਵੀ ਖਾ ਜਾਂਦਾ।
ਉਹ ਕਿਸਾਨ ਨੂੰ ਪੈਂਦਾ।
ਉਹ ਕਿਸਾਨ ਨੂੰ ਪੈਂਦਾ।
ਮਹਿਕਮਾ ਕਹਿੰਦਾ ਪਾਈਪਾਂ ਦਾ ਤਾਂ ਲੈਵਲ ਹੁੰਦਾ ਹੀ ਨਹੀਂ। ਪਾਈਪਾਂ ਦਾ ਲੈਵਲ ਕਿਉਂ ਨਹੀਂ ਹੁੰਦਾ? ਮਹਿਕਮਾ ਪਾਈਪਾਂ ਲੈਵਲ ਕਰਦਾ, ਇਧਰੋਂ 6 ਫੁੱਟ ਡੂੰਘੀਆਂ ਤੋਂ 3 ਫੁੱਟ ਉੱਚੀਆਂ ਚੱਕਦੀਆਂ।
ਜਦੋਂ ਫਿਰ ਪਾਈਪਾਂ ਪਾਉਂਦੇ ਸੀ ਉਦੋਂ ਕੋਲੇ ਨਹੀਂ ਸੀ ਤੁਸੀਂ?
ਉਦੋਂ ਕੋਲੇ ਸੀਗੇ ਜੀ। ਮਹਿਕਮਾ ਕਹਿੰਦਾ ਸਾਡੇ ਲੈਵਲ ਦਾ ਤਾਂ ਕੋਈ ਮੈਟਰ ਹੀ ਨਹੀਂ।
ਮਹਿਕਮਾ ਕਹਿੰਦਾ ਲੈਵਲ ਮੈਟਰ ਹੀ ਨਹੀਂ ਕਰਦਾ ਜੀ, ਸਾਡੀ ਜ਼ਿੰਮੇਵਾਰੀ ਆ, ਪਾਣੀ ਚਲਾ ਕੇ ਦੇਵਾਂਗੇ।
ਪਾਈਪ ਲਾਈਨ ਬਿਲਕੁਲ ਸਹੀ ਪਾਈ ਗਈ ਹੈ, ਜੋ ਵੀ ਸਾਡਾ ਡਿਜ਼ਾਈਨ ਪਾਸ ਹੈ, ਜੋ ਸਪੈਸੀਫਿਕੇਸ਼ਨ ਹੈ, ਉਹਨਾਂ ਅਨੁਸਾਰ ਹੀ ਪਾਈ ਗਈ ਹੈ। ਇਹ ਤਾਂ ਬੰਦੇ ਦੀ ਲਾਲਚ ਹੈ ਨਾ, ਉਹਨੂੰ ਜਿੰਨਾ ਪਾਣੀ ਇਹਨੂੰ ਦੇਖੋ ਜਿੰਨਾ ਵੀ ਜ਼ਿਆਦਾ ਦੀ ਜਾਵਾਂਗੇ ਉਹਨੂੰ ਥੋੜ੍ਹਾ ਹੀ ਲੱਗਦਾ ਹੈ। ਜਿੰਨਾ ਉਹਨਾਂ ਨੂੰ ਚਾਹੀਦਾ ਪਾਣੀ ਲੋਕਾਂ ਨੂੰ ਓਨਾ ਤਾਂ ਮਿਲਦਾ ਹੈ, ਪਰ ਉਹਨਾਂ ਦੀ ਡਿਮਾਂਡ ਹਮੇਸ਼ਾ ਜ਼ਿਆਦਾ ਰਹਿੰਦੀ ਹੈ।
ਅਸੀਂ ਇੰਨੀਆਂ ਚਿੱਠੀਆਂ ਦੇਤੀਆਂ ਵੀ ਇੱਥੋਂ ਚਿੱਠੀਆਂ ਧਰਨ ਲੱਗ ਜੀਏ ਤੇ ਬਠਿੰਡੇ ਤੋਂ ਵੀ ਮੈਨੂੰ ਲੱਗਦਾ ਗਾਂਹ ਲੰਘ ਜਾਣ। ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ।
ਹੁਣ ਵਾਲਿਆਂ ਕੋਲ ਹੀ ਪਹੁੰਚੇ ਹੋ?
ਹਾਂਜੀ, ਸਾਰਿਆਂ ਕੋਲੇ ਹੀ ਦੋ ਦੋ ਚਾਰ ਚਾਰ ਗੱਡੀਆਂ ਭਰ ਕੇ ਆਉਂਦੀਆਂ, ਉਹ ਕਹਿੰਦੇ ਇੰਨੇ ਰੁਪਈਏ ਲੈ ਲਓ। ਹੁਣ ਅੱਕ ਕੇ ਲੋਕ ਬਈ ਜ਼ਮੀਨ ਵੇਚਣ ਲੱਗ ਗਏ, ਜ਼ਮੀਨ ਵੇਚ ਕੇ ਪਾਸੇ ਪਿੰਡਾਂ 'ਚ ਲੈਣ ਲੱਗ ਗਏ ਵੀ ਇੱਥੇ ਕੋਈ ਹੱਲ ਨਹੀਂ ਹੁੰਦਾ।
ਬਈ ਸਾਡੇ ਪਾਣੀ ਵਧੀਆ ਲੱਗਦਾ ਪਾਈਪਾਂ ਦਾ, ਜਿੱਦੇ ਦੀਆਂ ਪਾਈਪਾਂ ਪਈਆਂ ਸਾਨੂੰ ਤਾਂ ਬਚਾ ਹੀ ਦਿੱਤਾ ਇਹਨਾਂ।
ਸਾਲ ਕੁ ਪਹਿਲਾਂ ਪਾਣੀ ਦਾ ਕੀ ਪੋਜੀਸ਼ਨ ਸੀ?
ਉਦੋਂ ਪਾਣੀ ਮੰਨ ਲਾ ਇਹ ਖਾਲ ਟੁੱਟ ਜਾਂਦਾ ਸੀ ਜੀ, ਵਾਰੀਆਂ ਲੰਘ ਜਾਂਦੀਆਂ ਸੀ। ਹੁਣ ਜਿੰਨਾ ਪਾਣੀ ਆਉਂਦਾ ਸਾਡੇ ਵਾਹਣ 'ਚ ਲੱਗਦਾ।
ਗੜੇਮਾਰੀ ਹੋ ਗਈ ਸੀ ਇਸ ਏਰੀਏ ਦੇ ਵਿੱਚ, ਕਣਕਾਂ ਦੀ ਤਬਾਹੀ ਹੋ ਗਈ ਸੀ ਝੋਨਾ ਬੀਜਣ ਤੋਂ ਪਹਿਲਾਂ। ਉਦੋਂ ਨਹੀਂ ਸਾਡੀ ਸਰਕਾਰ ਨੇ ਸਾਰ ਲਈ। ਖੇਤੀਬਾੜੀ ਮੰਤਰੀ ਨੇ ਜਾਂ ਐਮਐਲਏ ਨੇ, ਠੀਕ ਹੈ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕੀ ਹੋ ਰਿਹਾ। ਉਹਨਾਂ ਦੇ ਭਾਣੇ ਤਾਂ ਸਾਰਾ ਕੁਝ ਸੈੱਟ ਚੱਲ ਰਿਹਾ। ਉਹਨਾਂ ਨੇ ਕਿਹੜਾ ਆ ਕੇ ਇਹਨਾਂ ਜ਼ਿਮੀਂਦਾਰਾਂ ਨੂੰ ਪੁੱਛਣਾ ਭਾਈ ਤੁਸੀਂ ਸੌਖੇ ਹੋ ਜਾਂ ਕਿਵੇਂ ਆ।
ਭਗਵੰਤ ਸਿੰਘ ਮਾਨ ਦੀਆਂ ਤਸਵੀਰਾਂ ਦੇ ਨਾਲ ਲੱਗੇ ਵੱਡੇ ਬੋਰਡ ਤੁਸੀਂ ਹਰ ਗਲੀ ਮੁਹੱਲੇ ਦੇ ਵਿੱਚ ਹਰ ਮੋੜ ਤੇ ਦੇਖੇ ਹੋਣਗੇ। ਉਹਨਾਂ ਤੇ ਗੱਲ ਲਿਖੀ ਹੁੰਦੀ ਆ ਕਿ ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ ਆ। ਹੁਣ ਕਿਹੜੀਆਂ ਟੇਲਾਂ ਤੱਕ ਪਾਣੀ ਪਹੁੰਚਾਇਆ ਇਹ ਤਾਂ ਨਹੀਂ ਪਤਾ, ਪਰ ਕੁਝ ਟੇਲਾਂ ਐਸੀਆਂ ਵੀ ਨੇ ਜਿਨ੍ਹਾਂ ਤੱਕ ਹਾਲੇ ਪਾਣੀ ਨਹੀਂ ਪਹੁੰਚਿਆ, ਕਿਉਂਕਿ ਇਹ ਦਾਅਵਾ ਭਗਵੰਤ ਸਿੰਘ ਮਾਨ ਵੱਖੋ-ਵੱਖ ਸਟੇਜਾਂ ਤੋਂ ਵੀ ਕਰਦੇ ਨੇ, ਵੱਖੋ-ਵੱਖ ਟੀਵੀ ਚੈਨਲਾਂ ਦੇ ਉੱਪਰ ਵੀ ਕਰਦੇ ਨੇ। ਮੇਰੇ ਪਿੱਛੇ ਜਿੰਨੇ ਕਿਸਾਨ ਨੇ ਇਹ ਇਸ ਚੀਜ਼ ਤੋਂ ਹੀ ਦੁਖੀ ਨੇ ਕਿ ਭਾਈ ਟੇਲਾਂ ਤੱਕ ਪਾਣੀ ਇਸ਼ਤਿਹਾਰਾਂ ਜ਼ਰੂਰ ਪਹੁੰਚ ਗਿਆ ਹੋਣਾ, ਪਰ ਇਹਨਾਂ ਦੇ ਖੇਤਾਂ ਤੱਕ ਪਾਣੀ ਜਿਹੜਾ ਹੈਗਾ ਉਹ ਨਹੀਂ ਪਹੁੰਚਿਆ। ਗੱਲਬਾਤ ਜਿਹੜੀ ਆ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਪੂਰੀ ਕਹਾਣੀ ਤੋਂ ਜਾਣੂ ਜ਼ਰੂਰ ਕਰਵਾ ਦਿਓ।
ਅਸੀਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਵੀ RMB television ਦਾ, ਜਿਨ੍ਹਾਂ ਨੇ ਸਾਡੀ ਸਾਰ ਲਈ, ਸਾਡੀ ਗੱਲਬਾਤ ਸੁਣਨ ਲਈ ਸਾਡੇ ਪਿੰਡ ਕਰਮਗੜ੍ਹ ਛਤਰਾਂ ਦੇ ਵਿੱਚ ਪਹੁੰਚੇ।
ਇਹ ਇੱਥੇ ਦੋ ਮੋਘੇ ਪੈਂਦੇ ਆ, ਇੱਕ ਉਤਲਾ ਮੋਘਾ, ਇੱਕ ਹੇਠਲਾ ਮੋਘਾ। ਵੀ ਜਦੋਂ ਦੀਆਂ ਪਾਈਪਾਂ ਪਈਆਂ, ਵੀ ਸਾਡੇ ਕਿਸਾਨ ਵੀਰਾਂ ਨੂੰ ਇਹ ਸੀਗਾ ਵੀ ਪਾਈਪਾਂ ਪੈ ਗਈਆਂ ਵੀ ਖੁਸ਼ਹਾਲ ਹੋ ਜਾਂਗੇ, ਪਾਣੀ ਵੱਧ ਆਉਣ ਲੱਗ ਜੂਗਾ, ਵੀ ਕੋਈ ਕਿੱਲਾ ਦੋ ਕਿੱਲੇ ਵੱਧ ਲੱਗਣ ਲੱਗ ਜਾਣਗੇ। ਸਗੋਂ ਦੀ ਖਾਲੇ ਦੇ ਥਰੂ ਤਾਂ ਪਾਣੀ ਸਗੋਂ ਦੀ ਵੱਧ ਲੱਗਦਾ ਰਿਹਾ। ਜਿੱਦੇ ਦੀਆਂ ਪਾਈਪਾਂ ਪਈਆਂ, ਸਾਡੇ ਕੋਲੇ 45 ਮਿੰਟ ਆ, ਸਾਡੇ ਕਨਾਲ ਥਾਂ ਨਹੀਂ ਲੱਗਦਾ ਜਾ ਕੇ।
45 ਮਿੰਟਾਂ 'ਚ।
45 ਮਿੰਟਾਂ ਦੇ ਵਿੱਚ ਤੁਸੀਂ ਅੱਜ ਦਿਨ ਬੁੱਧਵਾਰ ਚ ਖੜੇ ਆ, ਅੱਜ 3:13 ਤੇ ਵਾਰੀ ਵੱਢਾਂਗੇ ਅਸੀਂ ਅੱਜ ਦਾ ਦਿਨ ਹੀ। ਛਾ ਕੇ ਚੈੱਕ ਕਰ ਸਕਦੇ ਹੋ ਵੀ ਕਨਾਲ ਥਾਂ ਲੱਗਦਾ ਕਿ ਨਹੀਂ ਲੱਗਦਾ।
ਇਹ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਪਾਈਪਾਂ ਪਾਤੀਆਂ ਜਾਣੇ, ਤੁਸੀਂ ਕਿਸਾਨਾਂ ਨੇ ਕਿਹਾ?
ਇਹ ਜੀ ਸਾਰੇ ਕਿਸਾਨਾਂ ਦੀ ਵੀ ਮੰਗ ਸੀ, ਸਰਕਾਰ ਦੀ ਵੀ ਮੰਗ ਸੀ ਵੀ ਫੰਡ ਕੁਛ ਸਰਕਾਰ ਦਿੰਦੀ ਹੈ, ਕੁਛ ਕਿਸਾਨਾਂ ਵੱਲੋਂ ਇਕੱਠਾ ਕੀਤਾ ਜਾਂਦਾ, ਤੇ ਵੀ ਖਾਲੇ ਬਣਦੇ ਨਹੀਂ ਸੀਗੇ, ਚੱਲ ਵੀ ਪਾਈਪਾਂ ਪਵਾ ਲਾਂਗੇ, ਵੀ ਪਾਈਪਾਂ ਪਾ ਤੀਆਂ ਵੀ ਤਾਂ ਵੀ ਸਾਡੇ ਹਜੇ ਤੱਕ ਪਾਣੀ ਨਹੀਂ ਪਹੁੰਚਿਆ। ਯਾਨੀ ਕਿ ਅਸੀਂ ਤੁਹਾਨੂੰ ਦੱਸ ਕੇ ਹਟਿਆ ਵੀ ਸਾਡੇ ਪਾਣੀ ਦੀ ਮਾਰ ਇੰਨੀ ਹੈ ਵੀ ਯਾਨੀ ਕਿ ਹੈ ਨਹੀਂ ਪਾਣੀ, ਵੀ ਜਿੱਥੇ ਪਾਣੀ ਨਾ ਹੋਵੇ ਉੱਥੇ ਸਾਡੇ ਵਾਹਣ ਵੀ ਠੇਕੇ ਤੇ ਨਹੀਂ ਲੱਗਦੇ, ਹਜੇ ਖਾਲੀ ਪਏ ਆ ਵਾਹਣ ਬੀਜਣ ਨੂੰ। ਸਾਡੇ ਸਾਰੇ ਕਿਸਾਨ ਵੀਰ ਅਸੀਂ ਲਗਾਤਾਰ 3-4 ਦਿਨ ਟਰਾਲੀਆਂ ਭਰ ਕੇ ਬਠਿੰਡੇ ਨੂੰ ਜਾਂਦੇ ਰਹੇ, ਨਹਿਰੀ ਵਿਭਾਗ ਨੇ ਕੋਈ ਸਾਰ ਨਹੀਂ ਲਈ। ਜੇ ਕੱਸੀ ਦੇ ਵਿੱਚ ਪਾਣੀ ਵੱਧ ਛੱਡ ਦਿੰਦਾ ਤਾਂ ਓਵਰਡੋਜ਼ ਹੋ ਜਾਂਦਾ, ਉੱਤੋਂ ਦੀ ਤਰਨ ਲੱਗ ਜਾਂਦੀ ਹੈ ਕੱਸੀ, ਮੋਘੇ ਤਰਨ ਲੱਗ ਜਾਂਦੇ ਆ ਦੋਨੇ, ਆਸੇ-ਪਾਸੇ ਦੀ ਪਾਣੀ ਖਿੰਡਣ ਲੱਗ ਜਾਂਦਾ, ਪਾਈਪਾਂ ਤਾਂ ਪਾਣੀ ਕੱਢਦੇ ਨਹੀਂ। ਹੁਣ ਅਸੀਂ ਹੇਠਲੇ ਮੋਘੇ ਤੇ ਜਿੱਥੇ ਪਾਈਪਾਂ ਦਾ ਐਂਡ ਹੁੰਦਾ ਉੱਥੇ ਆਪਦੇ ਟਰੈਕਟਰ ਵਾਲੇ ਪੱਖੇ ਦੇ ਨਾਲ ਪਾਣੀ ਚੱਕਦੇ ਹਾਂ, ਫੇਰ ਜਾ ਕੇ ਪਾਣੀ ਪੂਰਾ ਹੁੰਦਾਗਾ, ਪਾਈਪਾਂ ਨੂੰ ਫੇਰ ਨਹੀਂ ਪਾਣੀ ਟੁੱਟਦਾ, ਫੇਰ ਪਾਣੀ ਡਿੱਗਦਾ। ਹੁਣ ਉੱਥੇ ਤੁਸੀਂ ਦੇਖੋਗੇ ਕਿੰਨੀ ਡਾਫ ਲੱਗੀ ਹੋਈ ਹੈ ਪਾਈਪਾਂ ਦੇ ਵਿੱਚ, ਮੋਘਿਆਂ ਦੇ ਉੱਤੋਂ।
ਉਹਦਾ ਖਰਚਾ ਫਿਰ ਕਿਸਾਨ ਸਿਰ ਪੈਂਦਾ?
ਉਹਦਾ ਖਰਚਾ ਵੀ ਕਿਸਾਨ ਸਿਰ ਪੈਂਦਾ। ਅਸੀਂ ਆਪਦੇ ਪੱਲਿਓਂ 3 ਲੀਟਰ ਡੀਜ਼ਲ ਫੂਕਦੇ ਹਾਂ, ਇੱਕ ਘੰਟੇ ਦਾ 3 ਲੀਟਰ ਡੀਜ਼ਲ ਖਾਂਦਾ ਉਹ ਪੱਖਾ, ਵੀ ਪਾਣੀ ਲਾਉਣ ਦੀ ਖਾਤਰ। ਵੀ ਇੱਕ ਸਿਰਫ ਤਰਲਾ ਹੈ ਸਾਡਾ, ਇੱਕ ਮਿੰਤ ਤਰਲਾ ਹੈ। ਏਰੀਆ ਸਾਡਾ ਸਾਰਾ ਡਾਰਕ ਜ਼ੋਨ ਦੇ ਵਿੱਚ ਪਾਇਆ ਹੋਇਆ, ਕੋਈ ਸਾਨੂੰ ਸੋਲਰ ਮੋਟਰਾਂ ਨਹੀਂ, ਕੁਛ ਨਹੀਂ, ਕੋਈ ਸਬਸਿਡੀ ਨਹੀਂ। ਹਰ ਇੱਕ ਨੇ ਕਿਸੇ ਨਾ ਕਿਸੇ ਜ਼ਿਮੀਂਦਾਰ ਨੇ, ਇੱਥੇ 4-5 ਜ਼ਿਮੀਂਦਾਰ ਖੜੇ ਆ ਜਿਨ੍ਹਾਂ ਨੇ ਲੋਨ ਕਰਾ ਕੇ ਉਹ ਸੋਲਰ ਮੋਟਰਾਂ ਜੀਆਂ ਲਵਾਈਆਂ, ਆਏ 6 ਮਹੀਨਿਆਂ ਤੋਂ ਕਿਸ਼ਤ ਭਰਦੇ ਆ, ਆਪਦਾ ਇੱਕ ਤਰਲਾ ਮਾਰਦੇ ਆ ਵੀ ਚੱਲ ਕੋਈ 6 ਮਹੀਨਿਆਂ ਦੀ ਫਸਲ ਦੇ ਦਾਣੇ ਆ ਜਾਣਗੇ।
ਉਹ ਕਿਹੜੀਆਂ ਟੇਲਾਂ ਨੇ ਬਾਈ ਜਿਹੜੀਆਂ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਇਸ਼ਤਿਹਾਰਾਂ 'ਚ ਦਿਖਾਈਆਂ ਗਈਆਂ, ਟੇਲਾਂ ਤੱਕ ਪਾਣੀ ਪਹੁੰਚ ਗਿਆ, ਤੁਸੀਂ ਇੰਨੇ ਕਿਸਾਨ ਖੜੇ ਹੋ ਵੀ ਤੁਹਾਡੇ ਤੱਕ ਪਹੁੰਚਣੀ, ਕਿਹੜੀਆਂ ਟੇਲਾਂ ਤੱਕ ਪਹੁੰਚ ਗਿਆ?
ਬਾਈ ਸਾਡੇ ਦਾ 1300 ਏਕੜ ਰਕਬਾ ਹੈ, ਸਾਡੇ ਦਾ 1300 ਏਕੜ ਸਾਰਾ ਖਤਮ ਹੀ ਹੋਇਆ ਪਿਆ, ਭੋਰਾ ਪਾਣੀ ਨਹੀਂ ਲੱਗਦਾ, ਸਾਨੂੰ ਪਤਾ ਹੀ ਨਹੀਂ ਹੁਣ ਉਹ ਕਿਹੜੀਆਂ ਟੇਲਾਂ। ਇਹ ਜਦੋਂ ਮੰਗ 50-50 ਸਾਲ ਹੋ ਗਏ ਸੀਗੇ ਸਾਡੇ ਖਾਲੇ ਬਣੇ ਨੂੰ, ਅਸੀਂ ਮੰਗ ਰੱਖੀ ਸੀਗੀ ਵੀ ਖਾਲਾ ਬਣਾਉਣਾ, ਤੇ ਮਹਿਕਮਾ ਕਹਿੰਦਾ ਵੀ ਤੁਹਾਡੇ ਆਈ ਵੀ ਆ ਪਾਈਪਾਂ ਦੀ ਸਕੀਮ, ਸਰਕਾਰ ਦੀ ਸਕੀਮ ਆ, ਪਾਈਪਾਂ ਪਵਾ ਲਈਆਂ। ਪਾਈਪਾਂ ਇਹਨਾਂ ਨੇ ਸਾਰੇ ਮਹਿਕਮੇ ਨੇ ਪੂਰੀ ਅਣਗਹਿਲੀ ਨਾਲ ਪਾਈਪ ਪਾਈ ਹੈ, ਕੋਈ ਇਹਦਾ ਲੇਵਲ ਨਹੀਂ ਕੀਤਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਬਿਨਾਂ ਲੈਵਲ ਤੋਂ ਪਾਈਪ ਸੱਟ ਗਏ, ਅੱਧੀਆਂ ਰਾਤ ਨੂੰ ਵੀ ਸੱਟ ਗਏ ਪਾਈਪਾਂ ਪਾ ਕੇ, ਤੇ ਸਾਡਾ ਸਾਰਾ ਬੇੜਾ ਗਰਕ ਕਰਤਾ ਮਹਿਕਮੇ ਨੇ। ਉਹਨਾਂ ਨੇ ਅਸੀਂ ਜਿੰਨੇ ਕਹਦੇ ਉਨੇ ਗੇੜੇ ਲਏ, ਸਾਡੀ 1% ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਸਾਡੀ ਮਹਿਕਮੇ ਵਾਲਿਆਂ ਨੇ। ਸਾਰੀ ਪਾਈਪ ਅਣਗਹਿਲੀ ਚ ਪਾ ਕੇ, ਪਹਿਲਾਂ ਟੇਲਾਂ ਦੇ ਪਾਈਪ ਪੈਣੀ ਨਹੀਂ ਚਾਹੀਦੀ, ਖਾਲਿਆਂ ਦੀ ਮੰਗ ਰੱਖੀ ਸੀ ਅਸੀਂ ਵੀ ਸਾਡੇ ਖਾਲੇ ਬਣਾ ਕੇ ਦਿਓ, ਸਾਰੇ ਖਾਲੇ ਢਹੇ ਪਏ ਸੀਗੇ, 50-50 ਸਾਲ ਹੋ ਗਏ ਸੀ ਖਾਲਾ ਬਣਿਆ ਨੂੰ, ਤੇ ਆ ਪਾਈਪਾਂ ਪਾ ਕੇ ਸੱਟ ਕੇ ਜਿਹੜਾ ਸਾਡੇ ਪਹਿਲਾਂ ਭੋਰਾ ਪਾਣੀ ਲੱਗਦਾ ਸੀਗਾ ਉਹ ਵੀ ਲੱਗਣੋਂ ਹਟਾਤਾ ਸਾਡੇ ਮਹਿਕਮੇ ਨੇ।
ਜੇ ਬਾਈ ਕਹਿੰਦਾ ਵੀ ਕਈ ਥਾਂ ਤਾਂ ਫਿਰ ਇਹ ਵੀ ਆ ਵੀ ਠੇਕੇ ਤੇ ਵੀ ਨਹੀਂ ਚੜਦਾ ਪਾਣੀ, ਜਿੱਥੇ ਪਾਣੀ ਨਹੀਂ ਪਹੁੰਚ
ਨਹੀਂ ਚੜ੍ਹਦਾ ਹੀ ਨਹੀਂ ਬਾਈ, ਚੜ੍ਹਦੇ ਨਹੀਂ ਠੇਕੇ ਤੇ ਜਦੋਂ ਪਾਣੀ ਨਹੀਂ ਜਾਂਦਾਗਾ।
ਪਹਿਲਾਂ ਠੀਕ ਸੀ ਬਾਪੂ, ਜਦੋਂ ਖਾਲਾ ਸੀ ਉਦੋਂ ਠੀਕ?
ਖਾਲਾ ਸੀ ਜੀ। ਪਹਿਲੀ ਗੱਲ ਤਾਂ ਸਾਡਾ ਜਦੋਂ ਇਹਨਾਂ ਨੇ ਕੱਸੀ ਬਣਾਈ ਹੈ, ਸਾਡੀ ਕੱਸੀ ਲੇਵਲ 'ਚ ਨਹੀਂ ਬਣਾਈ ਗਈ।
ਠੀਕ ਹੈ।
ਇਹਨਾਂ ਨੇ ਜਾਣ ਬੁੱਝ ਕੇ ਸਾਡੇ ਹੈਡ 'ਚ ਇਹਨਾਂ ਨੇ ਬੱਜਰੀ ਪਾਤੀ। ਉਹ ਵਿਚਾਰਾ ਇੱਕ ਭਗਤ ਇਹੋ ਜਿਹਾ SDO ਆਇਆ ਜਿਹਨੇ ਸਾਡੀ 5 ਸਾਲਾਂ ਤੋਂ ਸੁਣ ਲਈ, ਉਹਨੇ ਬੱਜਰੀ ਪਟਾਤੀ। ਬੱਜਰੀ ਪਟਾਉਣ ਨਾਲ ਜਿਹੜਾ ਸਾਡਾ ਹੱਕ ਸੀ, ਸਾਡਾ ਹੱਕ ਸਾਡਾ ਸਾਨੂੰ ਪੂਰਾ ਆਉਣ ਲੱਗ ਗਿਆ। ਐਵੇਂ ਆਖੇ ਸਾਲ ਕੁ ਪਾਣੀ ਆਇਆ, ਮਗਰੋਂ ਇਹਨਾਂ ਨੇ ਕਹਿ ਦਿੱਤਾ ਵੀ ਇਹ ਖਾਲੇ ਝਰਦੇ ਰਹਿੰਦੇ ਆ, ਖਾਲੇ ਐਂ ਕਰਦੇ ਰਹਿੰਦੇ ਆ, ਅਸੀਂ ਤੁਹਾਡੇ ਪਾਈਪਾਂ ਪਾ ਕੇ ਇਹ ਤੋਂ ਵੱਧ ਪਾਣੀ ਕਰ ਦਿਆਂਗੇ। ਮਗਰੋਂ ਸਾਨੂੰ ਇਹਨਾਂ ਨੇ ਪਾਈਪਾਂ ਦਾ ਦਿਲਾਸਾ ਦੇ ਕੇ ਪਾਈਪਾਂ ਪਾਤੀਆਂ ਤੇ ਪਾਈਪਾਂ ਦਾ ਜਾਂ ਹੁਣ ਤੁਸੀਂ ਦੇਖੀ ਜਾਂਦੇ ਹੋ, ਇੱਥੇ ਹੀ ਚੜੀ ਜਾਂਦਾ ਪਾਣੀ, ਗਾਂਹ ਖੇਤਾਂ 'ਚ ਪਾਣੀ ਨਹੀਂ ਜਾਂਦਾ।
ਕਿੰਨਾ ਟਾਈਮ ਹੋ ਗਿਆ ਪਾਈਪਾਂ ਪਾਈਆਂ ਨੂੰ?
ਇਹਨਾਂ ਨੂੰ ਤਾਂ ਹੋ ਗਏ 4 ਮਹੀਨੇ ਹੋਏ ਆ ਜੀ ਪਾਈ।
4 ਮਹੀਨੇ ਹੋਏ।
ਇਹ ਪੰਗਾ ਸੀਗੀਆਂ ਦਸੰਬਰ ਚ, 12ਵੇਂ ਮਹੀਨੇ ਚ 2023 ਦੇ ਦਸੰਬਰ ਚ ਪੰਗਾ ਸੀਗੀਆਂ।
ਕਿੰਨਾ ਕਿੰਨਾ ਏਰੀਆ ਜਿਹੜਾ ਪ੍ਰਭਾਵਿਤ ਹੁੰਦਾ ਬਈ ਇਹਦੇ ਤੋਂ?
13 ਤੋਂ 1400 ਏਕੜ ਦੇ ਵਿੱਚ ਵਿੱਚ ਸਾਰਾ ਏਰੀਆ ਸਾਡਾ ਪ੍ਰਭਾਵਿਤ ਹੀ ਹੈ ਜੀ।
ਫਿਰ ਕਿਵੇਂ ਸਾਰਦੇ ਹੋ? ਪਾਣੀ ਬਿਨਾ ਤਾਂ ਫਸਲ ਹੀ ਨਹੀਂ ਪਲਦੀ, ਝੋਨਾ ਪਾਣੀ ਬਿਨਾ ਕਿਵੇਂ ਸਾਰਦੇ ਹੋ?
ਬਾਈ ਡੀਜ਼ਲ ਆ ਸਾਡੇ ਖੂਹ ਹੈ, ਤੇਲ ਮਚਾਉਣੇ ਆ ਬਸ। ਨਾ ਕੋਈ ਸਾਡੇ ਸੋਲਰ ਵਾਲੀਆਂ ਮੋਟਰਾਂ, ਨਾ ਕੋਈ ਸਬਸਿਡੀ ਮਿਲਦੀ ਆ, ਕਿਸੇ ਨੇ ਕੋਈ ਆਪਦੀਆਂ ਪਰਸਨਲ ਲਵਾਈਆਂ ਮੋਟਰਾਂ, ਉਹਨਾਂ ਨਾਲ ਚੱਲਦਾ ਕੰਮ। ਇਹਦੇ ਵੀ ਅਸੀਂ ਪਾਈਪ ਤੇ ਐਂਡ ਤੇ ਪੱਖਾ ਜੋੜਦੇ ਆ, ਜਾ ਕੇ ਤੁਹਾਨੂੰ ਦਿਖਾਵਾਂਗੇ ਉਹ ਪੱਖਾ, ਉਹਦੇ ਨਾਲ ਪਾਣੀ ਖਿੱਚਦੇ ਆ ਕੱਸੀ ਦਾ ਅਸੀਂ।
ਤੇ ਜੇ ਚਲੋ ਨਹਿਰੀ ਵਿਭਾਗ ਨਹੀਂ ਸੁਣਦਾ, ਐਮਐਲਏ ਤੱਕ ਪਹੁੰਚ ਕਰ ਲੈਣੀ ਸੀ, ਐਮਐਲਏ ਨੂੰ ਕਹਿ ਦੇਣਾ ਸੀ ਕਿ ਆਹ ਭਾਈ ਸਾਡੀ ਪ੍ਰੋਬਲਮ ਆ।
ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਵੀ ਪਤਾ ਵੀ ਗੜੇਮਾਰੀ ਹੋ ਗਈ ਸੀ ਇਸ ਏਰੀਏ ਦੇ ਵਿੱਚ, ਕਣਕਾਂ ਦੀ ਤਬਾਹੀ ਹੋ ਗਈ ਸੀ ਝੋਨਾ ਬੀਜਣ ਤੋਂ ਪਹਿਲਾਂ। ਉਦੋਂ ਨਹੀਂ ਸਾਡੀ ਸਰਕਾਰ ਨੇ ਸਾਰ ਲਈ, ਖੇਤੀਬਾੜੀ ਮੰਤਰੀ ਨੇ ਜਾਂ ਐਮਐਲਏ ਨੇ, ਠੀਕ ਹੈ। ਤੁਸੀਂ ਉਦੋਂ ਵੀ ਆਏ ਸੀਗੇ, ਅਸੀਂ ਤੁਹਾਡਾ ਤਾਂ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕੀ ਹੋ ਰਿਹਾ, ਉਹਨਾਂ ਦੇ ਭਾਣੇ ਦਾ ਸਾਰਾ ਕੁਝ ਸੈੱਟ ਚੱਲ ਰਿਹਾ। ਉਹਨਾਂ ਨੇ ਕਿਹੜਾ ਆ ਕੇ ਇਹਨਾਂ ਜ਼ਿਮੀਂਦਾਰਾਂ ਨੂੰ ਪੁੱਛਣਾ ਭਾਈ ਤੁਸੀਂ ਸੌਖੇ ਹੋ ਜਾਂ ਕਿਵੇਂ ਆ। ਐਮਐਲਏ ਨੂੰ ਤਾਂ ਤਾਂ ਪਤਾ ਹੋਵੇ ਨਾ ਵੀ ਇੱਥੇ ਵੀ ਮੈਂ ਉਹ ਗੇੜਾ ਮਾਰ ਕੇ ਗਿਆ ਹੋਵੇ। ਉਹਨਾਂ ਨੇ ਤਾਂ ਕਦੇ ਟੇਲੇ ਹੀ ਨਹੀਂ ਵੇਖੀਆਂ। ਉਹਨਾਂ ਨੂੰ ਤਾਂ ਜੇ ਪੁੱਛ ਲਓ ਵੀ ਟੇਲਾਂ ਕਿੱਥੇ ਆ, ਜਾਂ ਮੋਗੇ ਟੇਲਾਂ ਤੇ ਦੋ ਮੋਟਰਾਂ ਲੱਗੀਆਂ ਹੋਈਆਂ, ਉਹਨਾਂ ਨੂੰ ਪੁੱਛ ਲਓ ਵੀ ਚੱਲਦੀਆਂ, ਆਖਣਗੇ ਹਾਂ ਚੱਲਦੀਆਂ। ਇੱਥੇ ਅਸੀਂ ਦਿਖਾਵਾਂਗੇ ਨਾ ਵੀ ਚੱਲਦੀਆਂ ਜਾਂ ਨਹੀਂ ਚੱਲਦੀਆਂ। ਉਧਰਲੇ ਪਾਸੇ ਕੈਮਰਾ ਮਾਰ ਕੇ ਦੇਖ ਲਓ, ਦੋਨੇ ਖੰਭੇ ਖੜੇ ਆ, ਟਰਾਂਸਫਾਰਮ ਤਾਂ ਹੈ ਨਹੀਂਗੇ ਨਾ ਮੋਟਰਾਂ। ਜਿਹੜੀਆਂ ਸਰਕਾਰ ਦੀਆਂ ਸਕੀਮਾਂ ਆਈਆਂ ਸੀਗੀਆਂ ਉਹ ਕੋਈ ਲਾਗੂ ਨਹੀਂ, ਕੋਈ ਹਦਾਇਤ ਨਹੀਂ, ਕੋਈ ਚੱਲ ਨਹੀਂ ਰਹੀਆਂ।
ਤੇ ਫਿਰ ਐਵੇਂ ਕਿਵੇਂ ਚੱਲੂ? ਕਿੰਨਾ ਕੁ ਚਿਰ ਐਂ ਕਿ ਕੰਮ ਕਿਵੇਂ, ਕਿੰਨਾ ਚਿਰ ਚੱਲੂ, ਕਿੰਨਾ ਚਿਰ ਡੀਜ਼ਲ ਫੂਕੀ ਜਾਓਗੇ?
ਤੇ ਬਾਈ ਫੂਕਣਾ ਹੀ ਪਊਗਾ ਹੁਣ। ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਕਹਿਣੇ ਆ ਵੀ ਸਾਡੀ ਸੁਣਵਾਈ ਹੋਵੇ। ਖੇਤੀਬਾੜੀ ਮੰਤਰੀ ਕੋਲੇ ਵੀ ਅਸੀਂ ਗਏ ਸੀਗੇ, ਉਹਨਾਂ ਨੇ ਵੀ ਸਾਨੂੰ ਲਾਰਾ ਲਾ ਕੇ ਤੋਰਿਆ ਸੀ ਵੀ ਤੁਹਾਡਾ ਹੱਲ ਕਰਾਂਗੇ। ਅਸੀਂ ਬਕਾਇਦਾ ਮਿਲੇ ਸੀਗੇ ਆ ਵੋਟਾਂ ਤੋਂ ਪਹਿਲਾਂ, ਐਮਪੀ ਦੀਆਂ ਵੋਟਾਂ ਤੋਂ ਪਹਿਲਾਂ, ਤੇ ਉਹਨਾਂ ਨੇ ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਉਹਨਾਂ ਨੇ ਕੋਈ ਸੁਣਵਾਈ ਨਹੀਂ?
ਨਹੀਂ, ਕੋਈ ਸੁਣਵਾਈ ਨਹੀਂ ਕੀਤੀ।
ਨਹਿਰੀ ਵਿਭਾਗ ਫਿਰ ਲਾਰੇ ਲਾਈ ਜਾਂਦਾ?
ਲਾਰੇ ਲਾਰੇ ਜਮਾਂ ਲਾਰੇ ਬਈ, ਸਾਰਿਆਂ ਦੇ ਲਾਰੇ ਆ।
ਕਿਵੇਂ ਬਾਪੂ?
ਸਾਰੇ ਨਹਿਰੀ ਵਿਭਾਗ ਵੀ ਰੱਖ ਲਾ, ਇਹ ਖਾਲ ਵਾਲਾ ਵਿਭਾਗ ਵੀ ਰੱਖ ਲਾ, ਸਾਰੇ ਲਾਰਿਆਂ ਤੇ ਆ, ਕੋਈ ਨਹੀਂ ਸੁਣਦਾ।
ਐਮਐਲਏ ਕੋਲੇ ਜਾ ਆਉਣਾ ਸੀ।
ਐਮਐਲਏ ਕੀ ਸੀ, ਉਹ ਤਾਂ ਜਦੋਂ ਉਹ ਤਾਂ ਪੈਸੇ ਚਾਹੀਦੇ, ਉਹਨੂੰ ਪੈਸੇ ਦਿਓ। ਹੁਣ ਪੈਸੇ ਸਾਡੇ ਕੋਲ ਹੈ ਨਹੀਂ, ਐਮਐਲਏ ਨੂੰ ਦੇਣ ਨੂੰ ਕਿੱਥੋਂ ਦੇਵਾਂਗੇ ਅਸੀਂ ਪੈਸੇ? ਅੰਮ੍ਰਿਤ ਰਤਨ ਆ, ਉਹਨੂੰ ਪੈਸਾ ਕਿੱਥੋਂ ਦੇਵਾਂਗੇ? ਉਹਨੂੰ ਤਾਂ ਪੈਸੇ ਚਾਹੀਦੇ ਆ, ਪੈਸੇ ਸਾਡੇ ਕੋਲ ਹੈ ਹੀ ਨਹੀਂ।
ਕੀ ਕੀ ਮੰਗ ਕੀ ਆ, ਕੀ ਡਿਮਾਂਡ ਕਰਦੇ ਹੋ, ਕੀ ਮੰਗ ਆ ਤੁਹਾਡੀ?
ਸਾਡੀਆਂ ਪਾਈਪਾਂ ਦਾ ਲੇਵਲ ਸਹੀ ਕਰਕੇ ਸਾਡੇ ਪਾਣੀ ਲੱਗਦਾ ਖੇਤਾਂ 'ਚ ਕੀਤਾ ਜਾਵੇ। ਸਾਡੀਆਂ ਪਾਈਪਾਂ ਜਿਹੜਾ ਮੁੱਢ ਤੋਂ ਲੇਵਲ ਆਏ, ਤੁਸੀਂ ਪਹਿਲੀ ਵਾਰੀ ਸੁਣਿਆ ਹੋਊਗਾ ਕਿ ਮੁੱਢ 'ਚੋਂ 6 ਫੁੱਟ ਡੂੰਘੀਆਂ, ਜਿੱਥੇ ਜਾ ਕੇ ਪਾਣੀ ਨਿਕਲਦਾ ਉੱਥੇ 3 ਫੁੱਟ ਉਚਾਈ ਹੈ, 3 ਫੁੱਟ ਢਾਲ ਮਤਲਬ ਗਾਂਹ ਜਾ ਕੇ ਦੇਤੀ, ਤਾਂ ਚੱਕਦੇ ਅੱਗੋਂ ਜਾ ਕੇ। ਸਾਡੀਆਂ ਪਾਈਪਾਂ ਦਾ ਲੈਵਲ ਸਹੀ ਕਰਕੇ ਸਾਨੂੰ ਖੇਤਾਂ 'ਚ ਪਾਣੀ ਦਿੱਤਾ ਜਾਵੇ, ਸਾਡੀ ਇਹੀ ਮੰਗ ਆ, ਤਾਂ ਕਿ ਸਾਡੇ 4-4 ਮਣ ਦਾਣੇ ਹੋ ਜਾਣ ਤੇ ਅਸੀਂ ਇੱਥੇ ਜਿਉਂ ਬਸਦੇ ਰਹਿ ਜਾਈਏ।
ਜੇ ਉਹੀ ਗੱਲ ਆ ਬਾਈ ਦੀ ਵੀ ਜੇ ਨਾ ਪਾਣੀ ਪਹੁੰਚਿਆ ਫਿਰ ਤਾਂ ਫਸਲਾਂ ਵੀ ਖਰਾਬ ਹੀ ਆ।
ਹਾਂਜੀ, ਖਰਾਬ ਆ ਬਿਲਕੁਲ ਜੀ। ਇੱਕ ਸਾਡਾ ਜਿਹੜਾ ਵਾਟਰ ਲੈਵਲ ਆ ਥੱਲੜਾ, ਉਹ ਵੀ 3 ਤੋਂ 4 ਨੰਬਰ ਪਾਣੀ ਹੈ ਜੀ। ਤੇ ਜਿਹੜੇ ਲਾਈਟ ਵਾਲੇ ਕਨੈਕਸ਼ਨ ਆ ਉਹ ਗਿਣਤੀ ਦੇ ਪਿੰਡ ਦੇ ਵਿੱਚ 25 ਹੈ, ਤੇ ਸੋਲਰ ਵਾਲੀਆਂ ਮੋਟਰਾਂ ਉਹ ਸਬਸਿਡੀ ਤੇ ਲਵਾਈਆਂ ਆਪਣੇ ਆਹ ਲੋਨ ਤੇ ਬੈਂਕ ਰਾਹੀਂ, ਤੇ ਉਹ ਹੁਣ ਕਿਸ਼ਤਾਂ ਲੋਕ ਭਰੀ ਜਾਂਦੇ ਆ, ਵਾਹਣ ਵਿਹਲੇ ਪਏ ਆ। ਤੁਹਾਨੂੰ ਅਸੀਂ ਸ਼ਾਰਟ ਵਿਖਾ ਦਿੰਨੇ ਆ ਵੀ ਹਜੇ ਵੇਖ ਲਓ ਅੱਜ ਕਿਹੜਾ ਮਹੀਨਾ 8ਵਾਂ ਚੱਲੀ ਜਾਂਦਾ ਤੇ ਸਾਡੇ ਵਾਹਣ ਹਜੇ ਵੀ ਵਿਹਲੇ ਪਏ ਆ। ਲੋਕ ਝੋਨਾ ਕੀ ਕਰਨ ਹੁਣ? 4 ਲੀਟਰ ਤੇਲ ਸਾਡਾ ਪੱਖੇ ਤੇ ਮੱਚਦਾ, ਜਿਹੜਾ ਅਸੀਂ ਪਾਈਪ ਲਾਈਨ ਤੇ ਗਾਂਹ ਪੱਖਾ ਲਾਇਆ ਉਹਦੇ ਨਾਲ ਬਿਲਕੁਲ ਇੱਥੇ ਸਾਡੀ ਵਾਧੂ ਲੜਾਈ ਹੁੰਦੀ ਹੈ ਜੀ। ਕਿਉਂ ਜਦੋਂ ਕੱਸੀ ਦੇ ਡਾਫ ਲੱਗ ਜਾਂਦੀ ਆ, ਕੱਸੀ ਆ ਕਿਸਾਨ ਭਰਾਵਾਂ ਦੇ ਵਾਹਣਾਂ 'ਚ ਟੁੱਟਦੀ ਹੈ, ਇਹ ਟੁੱਟਦੀ ਹੈ, ਇਹ ਸਾਨੂੰ ਲੜਦੇ ਆ, ਤੁਸੀਂ ਮਗਰੋਂ ਮੁੜ ਕੇ ਸਾਨੂੰ ਹੈਡ ਦੇ ਵਿੱਚ ਜਾ ਕੇ ਅੜੀਆਂ ਮੰਨ ਲਓ ਫੱਟੀਆਂ ਪਾ ਕੇ ਹੈਡ ਬੰਦ ਕਰਨਾ ਪੈਂਦਾ।
ਮਗਰੋਂ ਪਾਣੀ ਹੋਰ ਜਦੋਂ ਆ ਮੁੱਢ ਵਾਲੇ ਬਸ ਆ ਜਿਹੜਾ ਮੁੱਢ ਵਾਲਾ ਰਕਬਾ ਇਹਨਾਂ ਦੇ ਇੱਥੇ ਇਹੀ ਤੁਹਾਨੂੰ ਝੋਨਾ ਲੱਗਿਆ ਦਿਖਦਾ, ਮਗਰ ਦਾ ਸਾਡੇ ਵਿਹਲਾ ਹੀ ਹੈ। ਉਹ ਮੁੜ ਕੇ ਮਗਰੋਂ ਪਾਣੀ ਘਟਾਉਂਦੇ ਜਦੋਂ ਮੁੱਢ ਵਾਲਿਆਂ ਦੇ ਤਰਦਾ ਰਹਿੰਦਾ, ਤੇ ਅਸੀਂ ਜਿਹੜੇ ਮਗਰ ਅਖੀਰ ਤੇ ਬੈਠੇ ਉਹ ਜਮਾਂ ਹੀ ਮਰ ਜਾਂਦੇ ਆ, ਜਾਂ ਪਾਈਪਾਂ ਦੀ ਡਾਫ ਲੱਗਣ ਕਰਕੇ ਸਿਰਫ। ਜੇ ਖਾਲੇ ਹੁੰਦੇ ਸਾਡੇ ਵਧੀਆ ਪਾਣੀ ਚੱਲਦਾ।
ਅੱਜ ਤਾਂ ਕੱਸੀ ਦੇ ਵਿੱਚ ਪਾਣੀ ਵੀ ਬਹੁਤ ਘੱਟ ਆ, ਵੀ ਕੱਸੀ ਦੇ ਵਿੱਚ ਥੋੜਾ ਜਿਹਾ ਪਾਣੀ ਘੱਟ ਹੋਣ ਕਰਕੇ, ਤੇ ਨਹੀਂ ਕੱਸੀ ਨਾ ਉੱਤੋਂ ਦੀ ਫੁੱਟ ਫੁੱਟ ਤਰੀ ਜਾਂਦੀ ਹੁੰਦੀ ਹੈਗੀ ਮੁੱਢ ਵਾਲੇ ਵਾਹਣਾਂ 'ਚ ਜਿੱਥੇ ਆਪਾਂ ਖੜੇ ਆ
ਤਰਦੀ ਹੈ ਜੀ ਆ ਸਾਰੀ।
ਅੱਛਾ,
ਆ ਜਿੱਥੇ ਆਪਾਂ ਖੜੇ ਆ ਨਾ, ਜਦੋਂ ਪਿੱਛੋਂ ਸਾਡੇ ਹੀ 70 ਨਾਲ ਦਾ ਆਪਣਾ ਸੂਆ 75 ਨਾਲ, ਜੇ 75 ਨਾਲ ਪਿੱਛੋਂ ਪਾਣੀ ਪੂਰਾ ਛੱਡਿਆ ਹੋਵੇ, ਆਹ ਸਾਰਾ ਇੱਥੇ ਹੀ ਤਰੀ ਜਾਂਦੇ ਕੱਸੀ, ਸਾਡੇ ਪਾਣੀ ਨਹੀਂ ਜਾਂਦਾ ਪਿੱਛੇ ਪਾਈਪਾਂ ਕਰਕੇ। ਇਹ ਪਿੱਛੋਂ ਪਾਣੀ ਘਟਾਇਆ ਹੋਇਆ ਹੁਣ।
ਇੱਥੋਂ ਤੱਕ ਹੀ।
ਹਾਂ ਹਾਂ, ਆਹ ਸਾਰੀ ਤਰਦੀ ਹੁੰਦੀ ਹੈ ਜੀ।
ਪਿਛਲੇ ਬਾਣ ਵਿਹਲੇ,
ਪਿਛਲੇ ਬਾਣ ਵਿਹਲੇ, ਹਾਂ, ਇੱਥੇ ਹੀ ਤਰੀ ਜਾਂਦੀ ਆ ਪਾਈਪਾਂ ਦੀ ਡਾਫ ਲੱਗਣ ਕਰਕੇ।
ਮਹਿਕਮਾ ਕਹਿੰਦਾ ਪਾਈਪਾਂ ਦਾ ਤਾਂ ਲੈਵਲ ਹੁੰਦਾ ਹੀ ਨਹੀਂ। ਪਾਈਪਾਂ ਦਾ ਲੈਵਲ ਕਿਉਂ ਨਹੀਂ ਹੁੰਦਾ? ਮਹਿਕਮਾ ਪਾਈਪਾਂ ਲੈਵਲ ਕਰਦਾ, ਇਧਰੋਂ 6 ਫੁੱਟ ਡੂੰਘੀਆਂ ਤੋਂ 3 ਫੁੱਟ ਉੱਚੀਆਂ ਚੱਕਦੀਆਂ।
ਜਦੋਂ ਫਿਰ ਪਾਈਪਾਂ ਪਾਉਂਦੇ ਸੀ ਉਦੋਂ ਕੋਲੇ ਨਹੀਂ ਸੀ ਤੁਸੀਂ?
ਉਦੋਂ ਕੋਲੇ ਸੀਗੇ ਜੀ। ਮਹਿਕਮਾ ਕਹਿੰਦਾ ਸਾਡੇ ਲੈਵਲ ਦਾ ਤਾਂ ਕੋਈ ਮੈਟਰ ਹੀ ਨਹੀਂ।
ਮਹਿਕਮਾ ਕਹਿੰਦਾ ਲੈਵਲ ਮੈਟਰ ਹੀ ਨਹੀਂ ਕਰਦਾ ਜੀ, ਸਾਡੀ ਜ਼ਿੰਮੇਵਾਰੀ ਆ ਪਾਣੀ ਚਲਾ ਕੇ ਦੇਵਾਂਗੇ।
ਲੈਵਲ ਤੋਂ ਬਿਨਾਂ ਪਾਣੀ ਕਿਵੇਂ ਵਗ ਜਾਂਦਾ? ਬਿਨਾਂ
ਉਹੀ ਤਾਂ ਗੱਲ ਹੈ, ਉਹ ਸਾਨੂੰ ਇਹੀ ਲਾਰਿਆਂ 'ਚ ਰੱਖਿਆ ਤੇ ਲੈਵਲ ਮੈਟਰ ਹੀ ਨਹੀਂ ਕਰਦਾ।
ਇਹ ਨਹਿਰੀ ਮਹਿਕਮਾ ਸਾਰਾ ਕਹਿੰਦਾ ਵੀ ਸਾਨੂੰ ਲੈਵਲ ਦਾ ਤਾਂ ਕੋਈ ਮੈਟਰ ਹੀ ਨਹੀਂ।
ਲੈਵਲ ਮੈਟਰ ਨਹੀਂ ਰੱਖਦਾ।
ਹਾਂਜੀ ਹਾਂ, ਕੋਈ ਮੈਟਰ
ਦਿੱਕਤ ਹੀ ਨਹੀਂ।
ਬਾਈ ਇੱਕ ਹੋਰ ਆ ਸਾਡੀ ਮੰਗ, ਤਿੰਨ ਸਰਕਾਰਾਂ ਬਦਲ ਗਈਆਂ, ਅਕਾਲੀ ਦਲ ਵੀ ਬਦਲ ਗਈ, ਕਾਂਗਰਸ ਵੀ ਬਦਲ ਗਈ, ਤੇ ਆਪਣਾ ਹੁਣ ਝਾੜੂ ਵਾਲਿਆਂ ਨੂੰ 2.5 ਸਾਲ ਹੋ ਗਏ। ਸਾਡੀ ਕੱਸੀ ਬਣੀ ਆ 2014 ਦੇ ਵਿੱਚ ਬਣੀ ਆ, 15 ਦੇ ਵਿੱਚ ਬਣੀ ਆ, ਇਹਦਾ ਲੈਵਲ ਬਹੁਤ ਗਲਤ ਆ। 1.5 ਕਿਲੋਮੀਟਰ ਦੇ ਵਿੱਚ ਇਹ ਮੰਨ ਲਓ ਜੀ 1.5 ਫੁੱਟ ਡੂੰਘੀ ਸਿੱਟੀ ਵੀ ਆ ਇੱਥੇ ਟੇਲ ਦੀ ਪੜਤਾਲ ਪੂਰੀ ਕਰਨ ਵਾਸਤੇ। ਅਸੀਂ ਇੰਨੀਆਂ ਚਿੱਠੀਆਂ ਦੇਤੀਆਂ ਵੀ ਇੱਥੋਂ ਚਿੱਠੀਆਂ ਧਰਨ ਲੱਗ ਜੀਏ ਤੇ ਬਠਿੰਡੇ ਤੋਂ ਵੀ ਮੈਨੂੰ ਲੱਗਦਾ ਗਾਂਹ ਲੰਘ ਜਾਣ। ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ।
ਹੁਣ ਵਾਲਿਆਂ ਕੋਲ ਵੀ ਪਹੁੰਚੇ ਹੋ?
ਹਾਂਜੀ, ਸਾਰਿਆਂ ਕੋਲੇ ਹੀ, ਸਾਡੇ ਕੋਲੇ ਘਰੇ ਮੈਂ ਤੁਹਾਨੂੰ ਸਾਰਾ ਰਿਕਾਰਡ ਵਿਖਾ ਦੂੰ। ਸਾਰੇ ਮੰਨ ਲਾ ਇੰਨਾ ਇੰਨਾ ਥਈਆਂ ਬਣਾਈਆਂ ਪਈਆਂ, ਜਿਹੜੇ ਮੌਕੇ ਦੇ ਜਿਹੜੇ ਅਫਸਰ ਸੀ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਲੈਟਰ ਦਿੱਤੇ ਹੈ, ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਸਾਡੇ ਹੁਣ ਬਾਈ ਜੀ ਨੇੜੇ ਬਠਿੰਡਾ ਲੱਗਦਾ ਤੇ ਦੋ ਦੋ ਚਾਰ ਚਾਰ ਗੱਡੀਆਂ ਭਰ ਕੇ ਆਉਂਦੀਆਂ, ਉਹ ਕਹਿੰਦੇ ਇੰਨੇ ਰੁਪਏ ਲੈ ਲਓ। ਹੁਣ ਅੱਕ ਕੇ ਲੋਕ ਬਈ ਜ਼ਮੀਨ ਵੇਚਣ ਲੱਗ ਗਏ, ਜ਼ਮੀਨ ਵੇਚ ਕੇ ਪਾਸੇ ਪਿੰਡਾਂ 'ਚ ਲੈਣ ਲੱਗ ਗਏ ਵੀ ਇੱਥੇ ਕੋਈ ਹੱਲ ਨਹੀਂ ਹੁੰਦਾ, ਕੋਈ ਹੱਲ ਨਹੀਂ। ਸਾਰੇ ਮੰਤਰੀਆਂ ਨੂੰ, ਸਾਰੇ ਐਮਐਲਏ ਨੂੰ, ਸਾਰਿਆਂ ਨੂੰ ਮਿਲ ਲਈ। ਸਾਡੇ ਇੱਕ ਝਾੜੂ ਵਾਲੇ ਪਾਰਟੀ ਵਾਲਿਆਂ ਨੇ ਇੰਚਾਰਜ ਲਾਇਆ ਜਤਿੰਦਰ ਭੱਲਾ ਜੀ, ਉਹਨਾਂ ਨੂੰ ਵੀ ਅਸੀਂ ਦੋ ਵਾਰਾਂ ਮਿਲੇ ਆ। ਇਹ ਸਾਡੇ ਪਿੰਡ ਦੇ ਨੰਬਰਦਾਰ ਆ, ਇਹ ਵੀ ਸਾਡੇ ਨਾਲ ਗਏ, ਪਰ ਕੋਈ ਸੁਣਵਾਈ ਨਹੀਂ।
ਕੀ ਕਹਿੰਦੇ ਉਹਨਾਂ ਨਾਲ ਗੱਲ ਕਰੀਓ, ਕੀ ਕਹਿੰਦੇ ਫਿਰ?
ਉਹ ਕਹਿੰਦੇ ਅਸੀਂ ਕਰਵਾ ਦਿਆਂਗੇ, ਕਰਵਾ ਦਿਆਂਗੇ, ਇੱਕ ਫੋਨ ਕਰ ਦਿੰਦੇ ਆ ਜੀ। ਇੱਕ ਇੱਥੇ ਮੁੰਡਾ ਹੀ ਆ ਸਰਦਾਰਗੜ੍ਹ ਦਾ ਰਕਬਾ ਵੀ ਇਹਦੇ ਤੇ, ਇਹਨਾਂ ਨੇ ਜਿਹੜਾ ਆਪਣਾ ਕ੍ਰਿਸ਼ਨ ਕੁਮਾਰ IS ਆ, ਉਹਨਾਂ ਨੂੰ ਵੀ ਫੋਨ ਕਰਿਆ, ਇਹਨਾਂ ਤੋਂ ਪੁੱਛੋ ਜੀ।
ਮੇਲ
ਮੇਲ ਪਾਈ ਆ, ਸਾਰਾ ਕੁਝ ਇਹ ਪੜਿਆ।
ਹਾਂਜੀ, ਉਹ ਵੀਡੀਓ ਬਣਾ ਕੇ ਪਾਈ ਸੀ ਕ੍ਰਿਸ਼ਨ ਕੁਮਾਰ ਜੀ ਨੂੰ, ਪਰ ਉਹਨਾਂ ਨੇ ਇੱਕ ਦਿਨ ਉਹੀ ਅਸੀਂ SDO ਤੋਂ ਲੱਗਦੇ ਜੀ, SDO ਕੋਲ ਜਾਂਦੇ ਹਾਂ, ਐਕਸ਼ਨ ਸਾਹਿਬ ਕੋਲ ਜਾਂਦੇ ਹਾਂ, ਜਦੋਂ ਸਾਨੂੰ ਕੋਈ ਚਾਰਾ ਨਹੀਂ ਮਿਲਦਾ ਅਸੀਂ ਫਿਰ ਕਮਿਸ਼ਨ ਕੁਮਾਰ ਜੀ ਨੂੰ ਪਾਈ ਸੀ ਵੀਡੀਓ, ਉਹਨਾਂ ਨੇ ਫਿਰ ਉਹੀ ਐਕਸ਼ਨ ਤੇ SDO ਨੂੰ ਮਾਰਕ ਕਰਤੀ ਕਿ ਤੁਸੀਂ ਇਹਨਾਂ ਦੀ ਸਾਰ ਲਓ, ਪਰ ਹੁੰਦਾ ਕੁਛ ਨਹੀਂ ਗਾ ਜੀ ਇੱਥੇ। ਤੁਸੀਂ ਆਹ ਕੱਸੀ ਦੇਖ ਲਓ ਜੀ, ਸਾਰੀ ਇੱਥੋਂ ਤਰੀ ਜਾਂਦੀ ਹੈ, ਪਿੱਛੇ 1.5-2 ਫੁੱਟ ਥੱਲੇ ਚੱਲਦੀ ਹੈ ਜੀ ਇਹ। ਤੇ
ਉਹਨਾਂ ਨੇ ਨਹਿਰੀ ਵਿਭਾਗ ਨੂੰ ਕਹਿਤਾ, ਨਹਿਰੀ ਵਿਭਾਗ ਕੁਛ ਨਹੀਂ ਕਰਦਾ।
ਹਾਂ, ਨਹਿਰੀ ਵਿਭਾਗ ਕਰੂਗਾ ਤਾਂ ਅਕਸਰ ਨਹਿਰੀ ਵਿਭਾਗ ਹੀ ਜੀ, ਆਪ ਤਾਂ ਆ ਕੇ ਨਹੀਂ ਕਰਦੇ ਨਾ ਤਾਂ ਤੁਸੀਂ ਆਪਦਾ ਰਸਤਾ ਦੇਖ ਲਓ ਜੀ, ਤੁਸੀਂ ਇੱਥੇ ਆ ਗਏ ਜੀ, ਕੋਈ ਵੀ ਅਫਸਰ ਇੱਥੇ ਨਹੀਂ ਆਉਂਦਾ, ਨਾ ਕੋਈ ਮਾਨ ਸਾਹਿਬ ਨੇ ਤਾਂ ਆਉਣਾ ਹੀ ਕੀ ਹੈ, ਖੁੱਡੀਆਂ ਸਾਹਿਬ ਵੀ ਨਹੀਂ ਆਉਂਦੇ ਜੀ, ਨਾ ਉਹਨਾਂ ਦੇ ਬੇਟੇ ਆਉਣ, ਕਿਉਂਕਿ ਰਸਤਾ ਹੀ ਇਹੋ ਜਿਹਾ। ਜੇ ਆ ਕੇ ਇੱਥੇ ਮੌਕਾ ਦੇਖਣਗੇ ਫਿਰ ਉਹਨਾਂ ਨੂੰ ਪਤਾ ਲੱਗੂਗਾ ਜੀ ਸਾਡੇ ਦੁੱਖ ਦਾ। ਉਹ ਤਾਂ ਆ ਕੇ ਸਾਨੂੰ ਕਹਿ ਦਿੰਦੇ ਦਫ਼ਤਰ ਆ ਜਾਓ ਜੀ, ਇੱਥੇ ਆ ਕੇ ਸਾਨੂੰ ਦੱਸ ਦਿਓ, ਦਫ਼ਤਰ ਦੇ ਬਹਿ ਕੇ ਅਸੀਂ ਮੁੜ ਆਉਂਦੇ ਜੀ।
ਕੀ ਲੱਗਦਾ ਫਿਰ ਤੁਹਾਡਾ ਦੁੱਖ ਅਜੇ ਉਹਨਾਂ ਤੱਕ ਪਹੁੰਚੇ ਨਹੀਂ? ਕੁਰਸੀਆਂ ਜਿਵੇਂ ਬਾਈ ਨੇ ਵੀ ਗੱਲ ਕਰੀ ਆ ਵੀ ਉੱਥੇ ਬੈਠਿਆਂ ਤੱਕ ਸਾਡਾ ਇੱਥੇ ਵਾਲਾ ਦੁੱਖ ਨਹੀਂ ਪਹੁੰਚਦਾ, ਕੀ ਲੱਗਦਾ ਪਹੁੰਚੇ ਨਹੀਂ ਤੁਹਾਡਾ ਦੁੱਖ?
ਬੁਲਾ ਲਓ।
ਕੀ ਲੱਗਦਾ ਤੁਹਾਡਾ ਦੁੱਖ ਪਹੁੰਚੇ ਨਹੀਂ ਹਾਲੇ?
ਨਹੀਂ ਜੀ, ਸਾਡਾ ਦੁੱਖ ਕੋਈ ਨਹੀਂ ਸੁਣਦਾ ਜੀ। ਇਹ ਦੇਖ ਕੇ ਬਹੁਤ ਵਾਰੀ ਹੋਇਆ, ਹੁਣ ਆ ਕੇ ਵੇਖਣਗੇ, ਮਹਿਕਮਾ ਆਇਆ ਵੀ ਬਹੁਤ ਵਾਰੀ, ਐਵੇਂ ਕਹਿ ਦਈਏ ਨਹੀਂ ਆਏਗੇ, ਆ ਕੇ ਦੇਖਣਗੇ, ਆ ਕੇ ਕਹਿ ਦੇਣਗੇ ਜੀ ਆ ਕੇ ਇੱਥੇ 20 ਹਿੱਸੇ ਪੜਸਾਲ ਆ ਤੁਹਾਡੀ।
ਹਾਂ।
ਜਦੋਂ ਪਾਣੀ ਅੱਗੇ ਪ੍ਰੋਪਰ ਕੱਢ ਹੀ ਰਹੀਆਂ, ਮੂਹਰੇ ਬੰਦ ਹੋ ਗਈਆਂ ਪਾਈਪਾਂ ਤੇ ਓਵਰਫਲੋ ਤਾਂ ਹੋਣਾ ਹੀ ਹੋਣਾ। ਜੋ ਡਾਫ ਲੱਗ ਗਈ, ਉਹ ਵਧਣਾ ਕਰਕੇ ਕਹਿੰਦੇ ਤੁਹਾਡਾ ਪਾਣੀ ਬਾਹਲਾ। ਇਹ ਤੋਂ 1.5 ਕਿਲੋਮੀਟਰ ਪਿੱਛੇ ਜਾ ਕੇ ਦੇਖੋ ਜੀ, ਪਾਣੀ 1 ਫੁੱਟ ਹੋਊਗਾ ਥੱਲੇ, ਕੁਛ ਵੀ ਪਾਣੀ ਨਹੀਂਗਾ। ਇੱਥੇ ਡਾਫ ਲੱਗਣ ਕਰਕੇ ਓਵਰਫਲੋ ਹੋ ਜਾਂਦਾ, ਫਿਰ ਮਗਰੋਂ ਘਟਾ ਦਿੰਦੇ ਆ, ਕਹਿੰਦੇ ਜੀ ਪਾਣੀ ਤੁਹਾਡੇ ਦਾ ਓਵਰਫਲੋ ਹੁੰਦਾ। ਖੇਤਾਂ ਜਾ ਕੇ ਦੇਖੋ ਜੀ, ਖੇਤਾਂ ਜਮਾਂ ਨਹੀਂ ਲੱਗਦਾ, ਅੱਗੇ ਜਾ ਕੇ ਪੱਖਾ ਲਾ ਕੇ ਅਸੀਂ ਪਾਣੀ ਚੱਕ ਕੇ ਮਸਾਂ ਲਾਉਣੇ ਆ, ਬਹੁਤ ਬੁਰਾ ਹਾਲ ਆ।
ਫਿਰ ਤਾਂ ਜਿਵੇਂ ਬਾਈ ਨੇ ਗੱਲ ਕਰੀ ਉਹੀ ਨੌਬਤ ਆ ਵੀ ਜ਼ਮੀਨਾਂ ਵੇਚਣ ਵਾਲਾ ਪਾਸੇ।
ਹੈਗੀ ਆ ਬਾਈ, ਵੇਚੀ ਜਾਂਦੇ ਆ ਲੋਕ, ਵੇਚੀ ਜਾਂਦੇ ਆ। ਵੇਚਣੀਆਂ ਕੀ ਆ, ਵੇਚਤੀਆਂ ਅੱਧਿਆਂ ਨੇ ਤਾਂ ਵੇਚਤੀਆਂ, ਅੱਧੀਆਂ ਕੁ ਰਹਿ ਗਈਆਂ।
ਹੁਣ ਤੁਹਾਡੀ ਮੰਗ ਇਹੀ ਆ ਕਿ ਇਹਦਾ ਲੈਵਲ ਸਹੀ ਕੀਤਾ ਜਾਵੇ।
ਲੈਵਲ ਸਹੀ ਕੀਤਾ ਜਾਵੇ, ਕੱਸੀ ਦਾ ਵੀ ਲੈਵਲ ਸਹੀ ਕੀਤਾ ਜਾਵੇ ਤੇ ਸਾਡੀਆਂ ਜਿਹੜੀਆਂ ਪਾਈਪਲਾਈਨ ਪਈ ਇਹਦਾ ਵੀ ਲੈਵਲ ਸਹੀ ਕੀਤਾ ਜਾਵੇ।
ਬਈ ਜੇ ਤੁਹਾਡਾ 400 ਏਕੜ ਬਚਾਉਣਾ ਹੈ।
ਹਾਂ, ਜੇ ਬਚਾਉਣਾ ਤਾਂ ਜੀ। ਹਾਂਜੀ, 1.5 ਕਿਲੋਮੀਟਰ ਪਿੱਛੇ ਜਾ ਕੇ ਇੰਨਾ ਇੰਨਾ ਪਾਣੀ ਆਉਂਦਾ ਗੋਡੇ ਗੋਡੇ ਤਾਈਂ, ਤੇ ਇੱਥੇ ਸਾਡੇ ਇੱਥੋਂ ਹਿੱਕ ਤਾਈਂ ਪਾਣੀ ਹੁੰਦਾ ਹੋਊਗਾ। ਇੱਥੇ ਇੰਨੀ ਡਾਫ ਲੱਗ ਗਈ, ਉਹ 1.5 ਕਿਲੋਮੀਟਰ ਤਾਈਂ ਜਾਂਦੀ ਹੈ ਡਾਫ।
ਜੇ ਸਹੀ ਲੈਵਲ ਆਵੇ ਨਾ ਜੀ, ਫੁੱਟ 1.5 ਫੁੱਟ ਟੇਲਾਂ ਉੱਚੀਆਂ ਚੱਕੀ ਦੀਆਂ ਇਹਨਾਂ ਨੇ।
ਠੀਕ ਹੈ।
ਉਦੋਂ ਕੱਸੀ ਬਣਾਉਣ ਵੇਲੇ ਨਾ ਸਮਾਂ ਪੱਟ ਕੇ ਥੱਲੇ ਨੀਵੀਆਂ ਕਰਤੀਆਂ ਵੀ ਸਾਨੂੰ ਲੇਵਲ 'ਚ ਪਾਣੀ ਨਹੀਂ ਪੂਰਾ ਹੋਣਾ ਸਾਥੋਂ, ਸਹੀ ਲੇਵਲ ਨਹੀਂ ਆਇਆ ਕੱਸੀ ਦਾ, ਤਾਂ ਇੱਥੇ ਡੁੰਬ ਲੱਗਦਾ ਤੇ ਟੇਲਾਂ ਉਦੋਂ ਵੀ ਨੀਵੀਆਂ ਕਰਤੀਆਂ। ਸਹੀ ਲੇਵਲ 'ਚ 1.5 ਫੁੱਟ ਟੇਲ ਉੱਚੀ ਜਾਂਦੀ ਹੈ ਸਾਡੀ।
ਕਰਮਗੜ੍ਹ ਛੱਤਰਾਂ ਦਾ ਰਕਬਾ ਤੇ ਹੋਰ ਕਿਹੜੇ ਪਿੰਡ ਦਾ?
ਬੱਲੂਆਣੇ ਦਾ ਵੀ ਆ, ਸਰਦਾਰਗੜ੍ਹ ਦਾ ਵੀ ਆ, ਬਿਰਕ ਖੁਰਦ ਦਾ ਵੀ ਆ।
ਅੱਛਾ, ਅੱਛਾ, ਤਿੰਨ ਚਾਰ ਪਿੰਡਾਂ,
ਚਾਰ ਪਿੰਡਾਂ ਦਾ ਰਕਬਾ ਜੀ, ਸਰਦਾਰਗੜ੍ਹ, ਵਿਰਕ ਖੁਰਦ ਤੇ ਬੱਲੂਆਣੇ ਦਾ ਜੀ। ਤੇ ਸਰਦਾਰਗੜ੍ਹ ਦਾ ਵੀ ਰਕਬਾ ਜੀ।
ਸਰਦਾਰਗੜ੍ਹ ਦਾ ਵੀ ਰਕਬਾ ਜੀ ਬਹੁਤ ਜ਼ਿਆਦਾ ਹੈ ਜੀ। ਸਰਦਾਰਗੜ੍ਹ ਦੇ ਲੋਕਾਂ ਨੇ ਤਾਂ ਅੱਕ ਕੇ ਜੀ 1000 ਕੇ 750 ਕਿੱਲਾ ਸੋਲਰ ਨੂੰ ਦੇਤੀ ਜੀ। ਆ ਸਾਡੇ ਪ੍ਰੋਜੈਕਟ ਲੱਗਿਆ ਜੀ, ਪਾਣੀ ਦੇ ਔਖਿਆ ਨੇ ਕੀ ਪਾਣੀ ਨਹੀਂ ਲੱਗਦਾ ਜੀ,
ਅੱਛਾ, ਉਹ ਪ੍ਰੋਜੈਕਟ ਹੁੰਦਾ। ਹਾਂ,
ਜਦੋਂ ਪਾਣੀ ਨਹੀਂ ਲੱਗਿਆ ਜੀ।
ਤੇ ਉਹਨਾਂ ਨੇ ਤਾਂ ਸੋਲਰ ਨੂੰ ਦੇ ਕੇ ਆਪਦਾ ਖਹਿੜਾ ਛਡਾ ਲਿਆ ਜੀ। ਹੁਣ ਅਸੀਂ ਰਹਿ ਗਏ ਜੀ, ਸਾਡੇ ਕੋਲੇ ਹੁਣ ਕੋਈ ਚਾਰਾ ਨਹੀਂ ਗਾ ਜੀ।
ਉਹ ਖਾਲੀ ਛੱਡਣ ਨੂੰ ਲੋਕ ਮਜਬੂਰ ਆ।
ਹਾਂ, ਜਿੰਨਾ ਵੀ ਇੱਥੇ ਸਾਡੇ ਇਹਦੇ 'ਚ ਪਾਣੀ ਪਿੱਛੋਂ ਪੂਰਾ 75 ਨਾਲ ਦਾ ਜਾਂ ਜਿੰਨਾ ਵੀ, ਉਹ ਤੁਸੀਂ ਇਹਨਾਂ ਨੂੰ ਕਹੋ ਇੱਕ ਵਾਰੀ ਪੂਰਾ ਛੱਡ ਦਿਓ, ਅੱਧੇ ਘੰਟੇ 'ਚ ਤੁਹਾਨੂੰ ਕੱਸੀ ਤੋੜ ਕੇ ਦਿਖਾ ਦਾਂਗੇ, ਆਪੇ ਟੁੱਟ ਜਾਣੀ ਹੈ ਜੀ। ਉਹ ਛੱਡਦੇ ਨਹੀਂ ਜੀ, ਉਹ ਕਹਿੰਦੇ ਕੱਸੀ ਟੁੱਟਦੀ ਹੈ ਜੀ। ਪਾਣੀ ਅਸੀਂ ਆਪਦੇ ਹਿਸਾਬ ਨਾਲ ਪੂਰਾ ਕਰਤਾ, ਡੁੰਮ ਲਾਤਾ ਜੀ ਇੱਥੇ, ਹੋਰ ਕੋਈ ਹੱਲ ਨਹੀਂ ਜੀ ਇੱਥੇ।
ਜਿਵੇਂ ਅਸੀਂ ਕਹਿੰਦੇ ਹਾਲੇ ਵੀ ਘੱਟ ਆ, ਪਰ ਹੁਣ ਕੱਸੀ ਤਾਂ ਪੂਰੀ ਆਉਂਦੀ ਹੈ, ਕਹਿੰਦੇ ਹਾਲੇ ਵੀ ਪਾਣੀ ਘੱਟ ਘੱਟ ਛੱਡ,
ਨਹੀਂ, ਉਹ ਕਹਿੰਦੇ ਜੀ ਅਸੀਂ ਤੁਹਾਨੂੰ ਪੜਤਾਲ ਪੂਰੀ ਕਰਤੀ, ਅਸੀਂ ਤਾਂ ਇੱਥੇ ਟਾਇਲ 'ਤੇ ਪਾਣੀ ਪੂਰਾ ਕਰਨਾ ਸੀ, ਖੇਤਾਂ ਨਾਲ ਤਾਂ ਤੁਹਾਡੇ ਨਾਲ ਸਾਡੀ ਗੱਲਬਾਤ ਹੀ ਨਹੀਂ ਹੋਈ। ਮਾਨ ਸਰਕਾਰ ਕਹਿੰਦੀ ਹੈ ਕਿ ਟਾਇਲਾਂ ਤੱਕ ਪਾਣੀ ਪਹੁੰਚਾਉਣਾ, ਅਸੀਂ ਪਹੁੰਚਾ ਤਾ ਜੀ।
ਇਹ ਕਹਿੰਦੇ ਆ। ਹਾਂ ਹਾਂ,
ਤੇ ਪਾਣੀ ਵੀ ਦੇਖ ਲਓ, ਕੱਸੀ ਕਹਿੰਦੇ ਇਦੋਂ ਵੱਧ ਛੱਡਾਂਗੇ ਤਾਂ ਟੁੱਟੂਗੀ।
ਅੱਛਾ, ਖੇਤਾਂ ਤੱਕ ਪਹੁੰਚੇ ਨਾ ਪਹੁੰਚੇ ਕੋਈ ਚੱਕਰ ਨਹੀਂ।
ਹਾਂ, ਉਹ ਫਿਰ ਉਹਨਾਂ ਨੇ ਉਹ ਤਾਂ ਅਫਸਰ ਸ਼ਾਹੀ ਆਪਦੇ ਫਿਰ ਹਿਸਾਬ ਨਾਲ ਕਹਿੰਦੇ ਆ ਨਾ ਜੀ, ਪੜ੍ਹੇ ਲਿਖੇ ਬੰਦੇ ਆ, ਉਹ ਤਾਂ ਕਾਗਜ਼ਾਂ 'ਚ ਕਹਿ ਤਾ ਜੀ ਅਸੀਂ ਤਾਂ ਪੂਰਾ ਕਰਤਾ।
ਹੂੰ
ਹੋ ਸਕਦਾ ਉਹਨਾਂ ਕੋਲੇ ਸਹੀ ਰਿਪੋਰਟ ਗਈ ਨਾ ਹੋਵੇ, ਗਰਾਊਂਡ ਲੈਵਲ 'ਤੇ ਤਾਂ ਆ ਕੇ ਦੇਖਦੇ ਨਹੀਂ ਗੇ।
ਹੂੰ
ਹੁਣ ਮਾਨ ਸਾਹਿਬ ਥੋੜ੍ਹੀ ਆਉਣਗੇ ਇੱਥੇ ਜੀ, ਉਹਨਾਂ ਨੂੰ ਤਾਂ ਜਿਵੇਂ ਰਿਪੋਰਟ ਦੇਤੀ ਅਫਸਰਾਂ ਨੇ ਬਣਾ ਕੇ, ਉਹਨਾਂ ਨੇ ਮੰਨ ਲਈ।
ਹੂੰ ਹੂੰ
ਕ੍ਰਿਸ਼ਨ ਕੁਮਾਰ ਜੀ ਨੂੰ ਅਸੀਂ ਪਾ ਪਾ ਥੱਕ ਗਏ ਜੀ, ਵੀਡੀਓ ਆਏ ਪਾਉਂਦਾ ਜੀ ਮੈਂ ਸ਼ਨੀਵਾਰ, ਕੋਈ ਸੁਣਵਾਈ ਨਹੀਂ ਜੀ, ਕੋਈ ਸੁਣਵਾਈ ਨਹੀਂ ਜੀ।
ਹੂੰ ਕੋਈ ਨਹੀਂ ਸੁਣਦਾ।
ਜਮਾਂ ਨਾਂ ਦੀ ਸਰਕਾਰ ਹੈ ਜੀ, ਬਸ ਇਕੱਲੀ ਚੱਲੀ ਜਾਂਦੀ ਹੈ, ਕੁਛ ਨਹੀਂ ਹੋ ਰਿਹਾ ਜੀ ਇਹਦੇ 'ਚ। ਨਾ ਕੋਈ ਲਾਈਟ ਦਿੰਦੇ ਆ ਜੀ। ਆਹ ਪਾਵਰ ਕੱਟ ਤੁਸੀਂ ਦੇਖ ਲਓ, ਸਾਡੇ ਗਰੁੱਪ ਸਾਰਿਆਂ ਦੇ ਪਾਵਰ ਕੱਟ, ਕਦੇ ਫਾਲਟ ਕਦੇ ਪਾਵਰ ਕੱਟ, ਇਹ ਹੀ ਨਹੀਂ ਲੋਟ ਆਉਂਦੇ ਜੀ। ਜਦੋਂ ਕਿ 3 ਮਹੀਨੇ ਸਾਨੂੰ ਲਾਈਟ ਚਾਹੀਦੀ ਹੁੰਦੀ ਹੈ, ਉਹ ਵੀ ਨਹੀਂ ਪੂਰੀ ਦਿੰਦੇ ਜੀ।
ਹੂੰ ਤੇ ਫਿਰ ਸਟੇਜਾਂ ਤੋਂ ਤਾਂ ਕਹਿੰਦੇ ਆ।
ਹੁਣ 9 ਮਹੀਨੇ ਸਾਲ ਦੇ ਵਿੱਚ ਇਹ ਸਾਰੇ ਮੁਲਾਜ਼ਮ ਵਿਹਲੇ ਆ, ਜੇਈ ਸਾਹਿਬ ਲਾ ਲਓ ਜਾਂ ਲਾਈਨਮੈਨ ਜਿੰਨੇ ਵੀ ਲਾ ਲਓ, ਕੁਛ ਨਹੀਂ ਕਰਦੇ ਜੀ।
ਹੂੰ
ਜਦੋਂ ਆਹ 3 ਮਹੀਨੇ ਆ ਜਾਂਦੇ ਆ, ਉਦੋਂ ਹੀ ਫਾਲਟ।
ਹੂੰ
ਸਾਨੂੰ ਉੱਧਰੋਂ ਵੀ ਨਹੀਂ ਸੌਖਾ, ਉੱਤੋਂ ਮੀਂਹ ਨਹੀਂ ਪੈਂਦਾ ਜੀ, ਉੱਤੋਂ ਆ ਕੱਸੀ ਦਾ ਆਹ ਹਾਲ ਹੈ ਜੀ।
ਉਹ ਤਾਂ ਕਹਿੰਦੇ ਸੀ ਮੋਟਰਾਂ ਬੰਦ ਕਰਕੇ ਝੋਨਾ ਲਾਉਂਗੇ, ਤੁਸੀਂ ਵੀ ਉਵੇਂ ਹੀ ਲਾਇਆ?
ਨਹੀਂ ਫਿਰ ਬੰਦ ਤਾਂ ਪਈ ਨਹੀਂ, ਉਹ ਸਹੀ ਹੈ ਜੀ, ਬੰਦ ਹੀ ਹੈ ਜੀ,
ਹੈਂ, ਉਵੇਂ ਹੀ ਲਾਇਆ।
ਉਵੇਂ ਕਿੱਥੋਂ ਲਾਇਆ ਜੀ, ਪਾਣੀ ਆਉਂਦਾ ਹੀ ਨਹੀਂ, ਉਵੇਂ ਲਾਈ ਖੜੇ ਜੀ, ਜਿਹੜਾ ਕੋਈ ਲਾਈ ਖੜੇ, ਵਾਹਣ ਵਿਹਲੇ ਪਏ, ਵਾਹਣ ਵਿਹਲੇ ਪਏ।
ਹਾਂ,
ਮਾਨ ਦੇ ਤੇ ਇੱਕ ਚੁਟਕਲੇ ਜੀ, ਉਹ ਚੁਟਕਲੇ ਬਣਾ ਬਣਾ ਕੇ ਛੱਡੀਆਂ ਨੇ ਟੇਲਾਂ ਤੇ ਪਾਣੀ। ਮਾਨ ਨੂੰ ਕਹਿੰਦੇ ਮਾੜਾ ਕੋਈ ਅਫਸਰ ਨੂੰ ਪੁੱਛੇ, ਨਹਿਰੀ ਮਹਿਕਮੇ ਨੂੰ ਪੁੱਛੇ ਆ ਕੇ ਵੀ ਪਾਣੀ ਕਿੱਥੋਂ ਜਵਾਬਦੇਹੀ ਆਉਂਦੀ ਹੈ, ਕਿੱਥੋਂ ਕੀ ਗੱਲ ਹੈ, ਪਾਣੀ ਜਾਂਦਾ ਕਿ ਜਾਂਦਾ ਨਹੀਂ।
ਕੋਈ ਜਵਾਬਦੇਹੀ ਨਹੀਂ ਜੀ।
ਕਰਮਗੜ੍ਹ ਛਤਰਾਂ ਤੇ ਪਾਈਪਾਂ ਪਾ ਕੇ ਧਰਤੀਆਂ ਕੋਲੋਂ ਅਸੀਂ ਬਾਸ਼ ਪਾ ਪਾ ਕੇ ਕੋਲੋਂ ਪੈਸਾ ਦਿੱਤਾ ਜੀ।
ਪਾਈਪਾਂ ਦਾ।
ਹਾਂ, ਕੋਲੋਂ ਜੀ 10ਵਾਂ ਹਿੱਸਾ ਕੋਲੋਂ ਭਰਿਆ ਜੀ, ਕੋਲੋਂ ਭਰ ਕੇ ਪਾਈਪਾਂ ਫੇਰ ਪਾਈਪਾਂ ਪਵਾਈਆਂ, ਉਹ ਵੀ ਨਹੀਂ ਸਾਡੇ ਪਾਣੀ ਲੱਗਦਾ, ਵਾਹਣ ਵਿਹਲੇ ਪਏ।
10ਵਾਂ ਹਿੱਸਾ ਭਰਿਆ ਜੀ।
ਸਾਡਾ ਤਾਂ ਬਾਈ ਜੀ ਏਰੀਆ ਹੀ ਨਰਮੇ ਵਾਲਾ ਸੀਗਾ, ਅਸੀਂ ਤਾਂ ਅੱਕ ਕੇ ਝੋਨਾ ਲਾਉਣ ਲੱਗੇ ਆ। ਆ ਪਹਿਲੀ ਵਾਰੀ ਪੰਗਾ ਲਿਆ ਆ ਸਾਰੇ ਜਿਹੜੇ ਅਸੀਂ ਖੜੇ ਆ। ਕੀ ਕਹਿਣਾ ਕਿਸੇ ਨੇ ਕੋਈ 2-4 ਕਿੱਲੇ ਪਿਛਲੀ ਵਾਰ ਲਾਏ ਹੋਣਗੇ, ਪਹਿਲੀ ਵਾਰੀ ਝੋਨੇ ਦਾ ਪੰਗਾ ਲਿਆ ਸੀਗਾ, ਤੁਹਾਨੂੰ ਪਤਾ ਹੀ ਲੱਗੀ ਜਾਂਦਾ ਹੁਣ।
ਹੂੰ ਉਹੀ
ਸਾਡਾ ਤਾਂ ਏਰੀਆ ਹੀ ਨਰਮੇ ਵਾਲਾ, ਨਰਮੇ ਦੇ ਬੀਜ ਵੀ ਵਧ ਗਏ, ਅਸੀਂ ਤਾਂ ਨਰਮੇ ਹੀ ਬੀਜੀ ਜੱਗੇ।
ਨਰਮਾ ਬੈਲਟ ਏਰੀਆ ਜੀ ਇਹ ਸਾਰਾ ਜਿੰਨਾ ਵੀ ਹੈ, ਬਿਰਕ ਖੁਰਦ, ਸਰਦਾਰਗੜ੍ਹ, ਪਿੰਡ ਕਰਮਗੜ੍ਹ ਛਤਰਾਂ ਤੇ ਬੱਲੂਆਣਾ, ਇਹ ਸਾਰਾ ਨਰਮਾ ਬੈਲਟ ਏਰੀਆ। ਅੱਕ ਕੇ ਜ਼ਿਮੀਂਦਾਰਾਂ ਨੇ ਲੋਨ ਕਰਾ ਲਏ ਬੈਂਕਾਂ ਤੋਂ, ਕਰਜ਼ਾਈ ਹੋ ਗਏ। 3-3, 4-4 ਹਜ਼ਾਰ ਰੁਪਏ ਕਿਸ਼ਤਾਂ ਭਰੀ ਜਾਂਦੇ ਆ ਸੋਲਰ ਵਾਲੀਆਂ ਮੋਟਰਾਂ ਦੀਆਂ, ਤੇ 6 ਮਹੀਨਿਆਂ ਤੋਂ ਭਰਨੀ ਆ ਸਣੇ ਵਿਆਜ ਭਰਨੀ ਪੈਂਦੀ ਹੈਗੀ, 9% ਵਿਆਜ ਪੈਂਦਾ ਉਹਦਾ। ਚਲੋ ਐਂ ਆ ਵੀ ਕੋਈ 4 ਮਣ ਦਾਣੇ ਹੋ ਜਾਣ, ਅੱਕੇ ਹੋਏ ਨੇ, ਅੱਕ ਚੱਬਿਆ। ਜੇ ਉੱਥੋਂ ਪਾਣੀ ਫੁੱਲ ਛੱਡਦੇ ਆ ਤਾਂ ਕਹਿੰਦੇ ਇੱਥੋਂ ਕੱਸੀ ਤਰਨ ਲੱਗ ਗਈ ਜਾਂ ਟੁੱਟੂਗੀ। ਹੁਣ ਤੁਹਾਨੂੰ ਅਸੀਂ ਦਿਖਾਉਣੇ ਆ ਵੀ ਸਾਡਾ ਹੇਠਲੇ ਮੋਘੇ ਦੇ ਉੱਤੇ 6 ਇੰਚੀ ਪੱਖਾ ਚੱਲਦਾ, ਜਿਹੜਾ 3 ਲੀਟਰ ਤੇਲ ਘੰਟੇ ਦਾ ਖਾਂਦਾ, 3, 3.25, 3.5 ਵੀ ਖਾ ਜਾਂਦਾ।
ਉਹ ਕਿਸਾਨ ਨੂੰ ਪੈਂਦਾ ਅੱਡਾ।
ਉਹ ਕਿਸਾਨ ਨੂੰ ਪੈਂਦਾ। ਇੱਥੇ ਦੋ ਮੋਟਰਾਂ ਲਾਈਆਂ ਸੀਗੀਆਂ ਮੋਘਿਆਂ ਤੇ ਵੀ ਕਿਸਾਨ ਦੀ ਵੀ ਜਿਹੜੀ ਕੋਈ ਪ੍ਰਚਲਿਤ ਆ ਪਾਣੀ ਦੀ ਪੂਰੀ ਹੋ ਸਕੇ। ਕੱਲੇ ਖੰਭੇ ਰਹਿ ਗਏ, ਟਰਾਂਸਫਾਰਮ ਵੀ ਲੈ ਗਏ, ਮੋਟਰਾਂ ਵੀ ਲੈ ਗਏ ਕੱਢ ਕੇ ਇੱਥੋਂ ਚੋਰ।
ਹਾਂਜੀ,
ਲਾਈਨ ਵੀ ਤੋੜਤੀ ਸਾਰੀ ਸਰਕਾਰੀ।
ਅੱਛਾ।
ਹਾਂ, ਉਥੋਂ ਪਾਈ ਸੀ, ਕੰਮ ਹੀ ਨਿਬੇੜਤਾ ਜੀ।
ਕੰਮ ਹੀ ਨਿਬੇੜਤਾ। ਹੈ
24 ਘੰਟੇ ਚੱਲਦੀ ਹੁੰਦੀ ਸੀ ਜੀ
ਹਾਂ,
ਹੈਂ
ਮੋਟਰ ਇਹ, 24 ਘੰਟਿਆਂ ਵਾਲੀਆਂ, 24 ਘੰਟਿਆਂ ਵਾਲੀਆਂ ਮੋਟਰਾਂ ਸੀ ਮੋਘਿਆਂ ਤੇ ਇਹ,
24 ਘੰਟੇ ਵਾਲੀਆਂ ਮੋਟਰ ਸੀ ਜੀ।
ਹਾਂ
ਜਿਹੜੀਆਂ ਸਰਕਾਰ ਬਾਦਲ ਸਰਕਾਰ ਵੇਲੇ ਲੱਗੀਆਂ ਸੀਗੀਆਂ, ਵੀ ਵਿੱਚੋਂ ਲੈਣਾ ਹੀ ਖਾ ਗਏ ਚੋਰਾਂ ਦੇ ਵੀ ਇੰਨਾ ਵਧਿਆ ਖੜਾ। ਬਾਕੀ ਅਫਸਰਸ਼ਾਹੀ ਵੀ ਕੁਛ ਨਹੀਂ ਕਹਿੰਦੀ। ਸਾਡੀਆਂ ਸੋਲਰ ਵਾਲੀਆਂ ਮੋਟਰਾਂ ਦੀਆਂ ਜਿਹੜੀਆਂ ਪਲੇਟਾਂ ਹੁੰਦੀਆਂ, ਸਿਆਲਾਂ 'ਚ ਉਹ ਖੋਲ ਕੇ ਲੈ ਜਾਂਦੇ, ਕਿਸੇ ਦੀਆਂ ਤਾਰਾਂ ਲੈ ਜਾਂਦੇ ਖੋਲ ਕੇ।
ਬਾਦਲ ਸਰਕਾਰ ਤੋਂ ਅਗਲੀ ਸਰਕਾਰ ਚ, ਕਾਂਗਰਸ ਸਰਕਾਰ ਚ ਚੱਲੀਆਂ ਇਹ? ਕਾਂਗਰਸ ਸਰਕਾਰ ਚੱਲੀਆਂ
ਜੀ ਕਾਂਗਰਸ 'ਚ ਵੀ ਨਹੀਂ, ਇੱਕ ਸਾਲ ਰਿਜ਼ਲਟ ਦਿੱਤਾ ਇਹਨਾਂ ਨੇ, ਇੱਕ ਸਾਲ ਹੀ ਚੱਲੇ, ਉਦੋਂ ਬਾਅਦ ਤਾਂ ਚੱਲੀਆਂ ਹੀ ਨਹੀਂ, ਉਦੋਂ ਬਾਅਦ ਤਾਂ ਇਕੱਲੇ ਖੰਭੇ ਹੀ ਰਹਿ ਗਏ।
ਅੱਛਾ,
ਟਰਾਂਸਫਾਰਮ ਵੀ ਲੈ ਗਏ ਉਹ ਲਾ ਕੇ। ਹਾਂ, ਉਦੋਂ ਬਾਅਦ ਤਾਂ ਇਕੱਲੇ ਖੰਭੇ ਰਹਿ ਗਏ।
ਦਿਖਾਉਣੇ ਆ ਜੀ ਤੁਹਾਨੂੰ ਗਾਂਹ ਜਾ ਕੇ।
ਹਾਂ ਹਾਂ ਹਾਂ, ਉਹ ਜਿੱਥੇ ਪਹੁੰਚ।
ਹਾਂਜੀ।
ਤਾਂ ਟੇਲਾਂ ਤੱਕ ਪਾਣੀ ਪਹੁੰਚਾਉਣ ਵਾਲੀ ਜਿਹੜੀ ਗੱਲ ਆ, ਉਹਦੀ ਗਰਾਊਂਡ ਦੀ ਰਿਐਲਿਟੀ ਇਹ ਆ ਕਿ ਕਿਸਾਨ ਕਹਿੰਦੇ ਨੇ ਕਿ 1400 ਏਕੜ ਦਾ ਰਕਬਾ ਐਸਾ ਹੈ ਕਿ ਵਿੱਚ ਵਿੱਚ ਲੋਕ ਜ਼ਮੀਨਾਂ ਵੇਚਣ ਨੂੰ ਜਿਹੜੇ ਹੈਗੇ ਆ ਉਹ ਕਾਹਲੇ ਆ, ਤੇ ਵਿੱਚ ਵਿੱਚ ਲੋਕ ਜਿਹੜੇ ਆ ਉਹ ਜ਼ਮੀਨਾਂ ਖਾਲੀ ਛੱਡੀ ਬੈਠੇ ਆ। ਪਾਣੀ ਜਿਹੜਾ ਹੈਗਾ ਉਹ ਕਹਿੰਦੇ ਨੇ ਕਿ ਸਾਡੇ ਖੇਤਾਂ ਤੱਕ ਪਹੁੰਚਦਾ ਹੀ ਨਹੀਂ। ਮਹਿਕਮੇ ਤੱਕ ਗੁਹਾਰਾਂ ਲਾ ਲੀਆਂ, ਬਾਈ ਹੋਰੇ ਕਹਿੰਦੇ ਨੇ ਕਿ ਮਹਿਕਮੇ ਤੱਕ ਗੁਹਾਰਾਂ ਲਾ ਲੀਆਂ, ਮਹਿਕਮੇ ਤੱਕ ਹਰ ਰੋਜ਼ ਪਹੁੰਚਦੇ ਰਹੇ ਆ, ਪਰ ਸੁਣਵਾਈ ਜਿਹੜੀ ਹਾਲੇ ਤੱਕ ਸਾਡੀ ਉਹ ਨਹੀਂ ਹੋਈ। ਰਾਮ ਕੁਮਾਰ ਜੀ, ਕਰਮਗੜ੍ਹ ਸੱਤਰਾਂ ਵਾਲੇ ਕਿਸਾਨਾਂ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ ਕਿ ਵਿਭਾਗ ਨੇ ਜਿਹੜੀ ਪਾਈਪਲਾਈਨ ਆ ਉਹ ਸਹੀ ਨਹੀਂ ਪਾਈ, ਜਿਸ ਕਰਕੇ ਸਾਡੇ ਖੇਤਾਂ ਤੱਕ ਪਾਣੀ ਜਿਹੜਾ ਉਹ ਨਹੀਂ ਪਹੁੰਚਦਾ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ। ਪਾਈਪ ਲਾਈਨ ਬਿਲਕੁਲ ਸਹੀ ਪਾਈ ਗਈ ਹੈ। ਜੋ ਵੀ ਸਾਡਾ ਡਿਜ਼ਾਈਨ ਪਾਸ ਹੈ, ਜੋ ਸਪੈਸੀਫਿਕੇਸ਼ਨ ਹੈ, ਉਹਨਾਂ ਅਨੁਸਾਰ ਹੀ ਪਾਈ ਗਈ ਹੈ। ਉੱਥੇ ਅਸਲ 'ਚ ਦਿੱਕਤ ਇਹ ਹੈ ਵੀ ਜਿੰਨਾ ਡਿਜ਼ਾਈਨ, ਜਿੰਨਾ ਉਹਨਾਂ ਨੂੰ ਚਾਹੀਦਾ ਪਾਣੀ ਲੋਕਾਂ ਨੂੰ, ਉਨਾ ਤਾਂ ਮਿਲਦਾ, ਪਰ ਉਹਨਾਂ ਦੀ ਡਿਮਾਂਡ ਹਮੇਸ਼ਾ ਜ਼ਿਆਦਾ ਰਹਿੰਦੀ ਹੈ। ਉੱਥੇ ਕੀ ਹੈ, ਟੇਲਾਂ 'ਤੇ ਕਈ ਵਾਰ ਕੀ ਹੁੰਦਾ, ਜਿਵੇਂ ਅੱਜ ਕੱਲ੍ਹ ਮੀਂਹ ਦਾ ਮੌਸਮ ਹੈ, ਉਦੋਂ ਕੀ ਹੁੰਦਾ, ਟੇਲਾਂ 'ਤੇ ਪਾਣੀ ਵੱਧ ਜਾਂਦਾ। ਉਹ ਪਾਣੀ ਵਧਣ ਕਰਕੇ ਉਹ ਜਿਹੜੀ ਪਾਈਪਾਂ ਦੀ ਜਿੰਨੀ ਕਪੈਸਿਟੀ, ਉਹਨਾਂ ਨੇ ਤਾਂ ਉਨਾ ਹੀ ਲੈਣਾ ਪਾਣੀ, ਇਸ ਲਈ ਉਹ ਉਨਾ ਪਾਣੀ ਫਿਰ ਪਾਈਪਾਂ ਉਦੋਂ ਨਹੀਂ ਲੈ ਸਕਦੀਆਂ ਅਤੇ ਇਸ ਕਰਕੇ ਦਿੱਕਤ ਆ ਰਹੀ ਹੈ।
ਉਹ ਕਿਸਾਨ ਤੁਹਾਡੇ ਕੋਲੇ ਆਏ ਵੀ ਨੇ, ਉਹ ਕਹਿੰਦੇ ਨੇ ਕਿ ਅਸੀਂ ਵਿਭਾਗ ਕੋਲੇ ਗਏ ਹਾਂ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਕਹਿੰਦੇ ਸਾਡੀ ਸੁਣਵਾਈ ਨਹੀਂ ਹੁੰਦੀ, ਸੁਣਦੇ ਨਹੀਂ ਸਾਡੀ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਦੋਂ ਵੀ ਮੌਕੇ 'ਤੇ ਆਉਂਦੇ ਆ ਤਾਂ ਅਸੀਂ ਜਾ ਕੇ ਆਉਂਦੇ ਹਾਂ, ਉਹਨਾਂ ਕੋਲ ਦੱਸਦੇ ਹਾਂ, ਦੇਖਿਆ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਉਹ ਕਹਿੰਦੇ ਪਹਿਲਾਂ ਖਾਲ, ਜਦੋਂ ਖਾਲ ਸੀ, ਖਾਲਾਂ ਵੇਲੇ ਸਹੀ ਸੀ, ਜਦੋਂ ਦੀ ਕਹਿੰਦੇ ਪਾਈਪਲਾਈਨ ਪਈ ਆ ਉਦੋਂ ਦੀ ਸਾਨੂੰ ਆਹ ਪ੍ਰੋਬਲਮ ਆਈ ਆ।
ਨਹੀਂ, ਇੱਦਾਂ ਦੀ ਦੇਖੋ ਉਹਨਾਂ ਦਾ ਕੀ ਹੈ ਨਾ, ਪਹਿਲਾਂ ਖਾਲ ਦੇ ਐਕਸਟਰਾ ਪਾਣੀ ਕੋਈ ਵੀ ਓਪਨ ਚੈਨਲ ਹੁੰਦਾ ਉਹ 'ਚ ਫਿਰ ਵੀ ਐਕਸਟਰਾ ਪਾਣੀ ਜਾ ਸਕਦਾ, ਪਰ ਜਿਹੜੀ ਪਾਈਪਲਾਈਨ ਹੁੰਦੀ ਹੈ ਉਹਦੇ ਵਿੱਚ ਐਕਸਟਰਾ ਪਾਣੀ ਨਹੀਂ ਜਾ ਸਕਦਾ। ਉਹ ਜਿੰਨੇ ਲਈ ਡਿਜ਼ਾਈਨ ਹੈ, ਜਿੰਨੇ ਕਿਸਾਨਾਂ ਨੂੰ ਲੋੜ, ਉਹਨਾਂ ਜਿੰਨਾ ਉਹਨਾਂ ਦਾ ਹੱਕ ਹੈ, ਉਹ ਸਭ 'ਤੇ ਪਾਣੀ ਜਾਂਦਾ। ਖਾਲ ਦੇ ਵਿੱਚ ਫਿਰ ਵੀ ਐਕਸਟਰਾ ਪਾਣੀ ਜਾ ਸਕਦਾ ਹੈ, ਪਰ ਪਾਈਪਾਂ ਦੇ ਵਿੱਚ ਨਹੀਂ ਜਾਂਦਾ। ਪਾਈਪਾਂ 'ਚ ਉਹਨਾਂ ਨੂੰ ਉਨਾ ਹੀ ਮਿਲਦਾ ਜਿੰਨਾ ਉਹਨਾਂ ਦੀ ਸਮਰੱਥਾ ਹੈ, ਜਿੰਨਾ ਉਹਨਾਂ ਦਾ ਅਲੋਟ ਹੋਇਆ ਪਾਣੀ।
ਤਾਂ ਤੁਸੀਂ ਕਹਿੰਦੇ ਹੋ ਕਿ ਜਿੰਨਾ ਬਣਦਾ ਪਾਣੀ ਆ, ਜਿਸ ਕਿਸਾਨ ਨੂੰ ਬਣਦਾ ਆ, ਉਸ ਕਿਸਾਨ ਦੇ ਖੇਤ ਤੱਕ ਓਨਾ ਪਾਣੀ ਪਹੁੰਚ ਰਿਹਾ?
ਹਾਂਜੀ, ਬਿਲਕੁਲ ਪਹੁੰਚ ਰਿਹਾ, ਜਿੰਨਾ ਉਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਮਿਲ ਰਿਹਾ।
ਪਰ ਉਹ ਕਹਿੰਦੇ ਕਿ ਸਾਨੂੰ ਖੁਦ ਦਾ ਡੀਜ਼ਲ ਫੂਕ ਕੇ ਆਪਦੇ ਖੇਤਾਂ ਤੱਕ ਪਾਣੀ ਪਹੁੰਚਾਉਣਾ ਪੈਂਦਾ।
ਨਹੀਂ, ਇਸ ਤਰ੍ਹਾਂ ਨਹੀਂ। ਦੇਖੋ ਪਾਣੀ ਮੈਂ ਅੱਜ ਵੀ ਪਤਾ ਕੀਤਾ, ਉਹਨੇ ਫੋਨ ਕੀਤਾ, ਉਹ ਕਹਿੰਦੇ ਪਾਣੀ ਠੀਕ ਲੱਗ ਰਿਹਾ। ਪਰ ਦੇਖੋ ਹੁਣ ਤਾਂ ਇਹ ਦੇਖੋ ਇਹ ਤਾਂ ਬੰਦੇ ਦੀ ਲਾਲਚ ਹੈ ਨਾ, ਜਿੰਨਾ ਪਾਣੀ ਇਹਨੂੰ ਦੇਖੋ ਜਿੰਨਾ ਵੀ ਜ਼ਿਆਦਾ ਦੀ ਜਾਵਾਂਗੇ ਉਹਨੂੰ ਥੋੜ੍ਹਾ ਹੀ ਲੱਗਦਾ। ਉਹ ਮੈਂ ਪਤਾ ਕੀਤਾ, ਕਹਿੰਦੇ ਉਹ ਕੁਛ ਮੋਟਰ ਨਾਲ ਐਕਸਟਰਾ ਕਰ ਲੈਂਦੇ ਆ, ਮੋਟਰ ਲਾ ਲੈਂਦੇ ਉਹਦੇ ਨਾਲ। ਉਹ ਤਾਂ ਓਬਵੀਅਸ ਹੈ, ਜੇ ਹੁਣ ਇੱਕ ਤਾਂ ਨੈਚੁਰਲ ਨੇ ਪਾਣੀ ਆਉਣਾ, ਇੱਕ ਮੋਟਰ ਨਾਲ ਖਿੱਚਣਾ, ਜਦੋਂ ਪੰਪ ਲਾ ਲੈਂਦੇ ਆ ਉਹਦੇ ਨਾਲ ਥੋੜ੍ਹਾ 10-20% ਐਕਸਟਰਾ ਹੋ ਜਾਂਦਾ ਪਾਣੀ, ਇਹੀ ਹੈ।
ਇਹ ਮੋਗਾ 35977 ਟੇਲ ਦਾ ਮੋਗਾ ਹੈ, ਜਿਹੜਾ ਬੱਲੂਆਣੇ ਮਾਈਨਰ ਦੀ ਟੇਲ ਹੈ। ਇਸ ਤੇ ਕੁਝ ਸਮਾਂ ਪਹਿਲਾਂ ਹੀ ਪਾਈਪਾਂ ਪਾਈਆਂ ਗਈਆਂ। ਇਹ ਸੰਬੰਧਿਤ ਇਸ ਮੋਗੇ ਦੇ ਖਾਲ ਦੇ ਹਿੱਸੇਦਾਰ ਹੈ। ਇਹਨਾਂ ਆਪਾਂ ਪੁੱਛਦੇ ਹਾਂ ਵੀ ਪਾਣੀ ਦਾ ਕਿਵੇਂ ਹਾਲ ਹੈ। ਬਾਈ ਜੀ ਦੱਸੋਗੇ ਥੋੜਾ ਵੀ ਕਿਵੇਂ ਪਾਣੀ ਤੁਹਾਡੇ ਪਹਿਲਾਂ ਨਾਲੋਂ ਕਿਵੇਂ ਫਰਕ ਪਿਆ ਹੈ?
ਹਾਂਜੀ, ਹੁਣ ਸਾਰਾ ਪਾਣੀ ਸਾਡੇ ਖੇਤ ਤੱਕ ਪਹੁੰਚਦਾ ਹੈ। ਅੱਗੇ ਸਾਡਾ ਜਿਹੜਾ ਖਾਲਾ ਸੀਗਾ ਇਹ 4, 5 ਤੋਂ 5 ਫੁੱਟ ਡੂੰਘਾਈ ਦੇ ਵਿੱਚ ਆਉਂਦਾ ਸੀਗਾ ਤੇ ਹੁਣ ਇਹ ਸਾਰਾ ਪਾਣੀ ਸਾਡੇ ਵਾਹਣ ਦੇ ਵਿੱਚ ਆਉਂਦਾ ਹੈਗਾ। ਇਹਦਾ ਸਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੈਗਾ।
ਬਾਈ ਜੀ ਹੋਰ ਕੋਈ ਤਾਂ ਬੋਲਣਾ ਚਾਹੁੰਦਾ ਤਾਂ ਦੱਸੋ ਕੋਈ। ਬਾਈ ਜੀ ਤੁਹਾਡੇ ਚ ਥੋੜਾ ਦੱਸੋ, ਦੱਸੋ ਬਾਈ ਜੀ ਦੱਸੋ।
ਬਈ ਸਾਡੇ ਪਾਣੀ ਵਧੀਆ ਲੱਗਦਾ ਪਾਈਪਾਂ ਦਾ, ਜਿੱਦਾਂ ਦੀਆਂ ਪਾਈਪਾਂ ਪਈਆਂ ਸਾਨੂੰ ਤਾਂ ਬਚਾ ਹੀ ਦਿੱਤਾ ਇਹਨਾਂ ਨੇ।
ਮਤਲਬ ਪਹਿਲਾਂ ਕਿਵੇਂ ਪਾਣੀ, ਅੱਜ ਤੋਂ ਜਦੋਂ ਸਾਲ ਕੁ ਪਹਿਲਾਂ ਪਾਣੀ ਦਾ ਕੀ ਪੋਜੀਸ਼ਨ ਸੀ?
ਉਦੋਂ ਪਾਣੀ ਮੰਨ ਲਾ ਇਹ ਖਾਲ ਟੁੱਟ ਜਾਂਦਾ ਸੀ ਜੀ, ਵਾਰੀਆਂ ਲੰਘ ਜਾਂਦੀਆਂ ਸੀ। ਹੁਣ ਜਿੰਨਾ ਪਾਣੀ ਆਉਂਦਾ ਸਾਡੇ ਵਾਹਣ 'ਚ ਲੱਗਦਾ।
ਬਾਈ ਜੀ ਹੋਰ ਕੋਈ ਕਿਸੇ ਨੇ ਕੋਈ ਦੱਸੋ? ਨਹੀਂ ਬਸ ਠੀਕ ਹੈ। ਨਹੀਂ ਠੀਕ ਹੈ ਪਾਣੀ ਬਾਬਾ, ਪਹਿਲਾਂ ਨਾਲੋਂ ਫਰਕ ਪਿਆ ਹੈ?
ਹਾਂ, ਬਹੁਤ ਜ਼ਿਆਦਾ ਹੀ। ਹੁਣ ਸਾਰਾ ਪਾਣੀ ਸਾਡੇ ਵਾਹਣ 'ਚ ਆਉਂਦਾ ਜੀ। ਪਹਿਲਾਂ ਸਾਡੇ ਵਾਹਣ ਦੇ ਵਿੱਚ ਪਾਣੀ ਨਹੀਂ ਆਉਂਦਾ ਸੀਗਾ, ਇਹ ਮਗਰ ਹੀ ਟੁੱਟੀ ਜਾਂਦਾ ਸੀਗਾ। ਹੁਣ ਸਾਡੇ ਪਾਣੀ ਬਹੁਤ ਵਧੀਆ ਲੱਗ ਰਿਹਾ ਪਾਈਪਾਂ ਦਾ ਬਹੁਤ ਜ਼ਿਆਦਾ
ਪਾਈਪਾਂ ਦਾ ਫਾਇਦਾ ਹੈ?
ਪਾਈਪਾਂ ਦਾ ਪੂਰਾ ਫਾਇਦਾ ਜੀ ਸਾਨੂੰ।
ਅਸੀਂ ਤਾਂ ਚਾਹੁੰਦੇ ਆ ਵੀ ਇਹ ਪਾਈਪਾਂ ਸਿਰੇ ਤੱਕ ਪੈ ਜਾਣ, ਤਾਂ ਕਰਕੇ ਵੀ ਗਾਂਹ ਵਾਲਿਆਂ ਨੂੰ ਵੀ ਇਹ ਸਹੂਲਤ ਮਿਲੇ।
ਆਹ ਜਿਹੜਾ ਪਾਣੀ ਚੜਦਾ ਨਾ, ਇਹ ਵੀ ਹਟ ਜੇ ਜੀ, ਕਿਉਂ ਇਦੋਂ ਲੈਵਲ ਨੀਵਾਂ ਹੋ ਜੂਗਾ।
ਅੱਗੇ ਨੀਵਾਂ ਹੀ, ਅੱਗੇ ਜਿਵੇਂ ਜਿਵੇਂ ਆਪਾਂ ਅੱਗੇ ਨੂੰ ਜਾਂਦੇ ਹਾਂ ਵਾਹਣ ਨੀਵੇਂ ਆ ਜਾਣਗੇ ਤੇ ਪਾਣੀ ਹੋਰ ਵੀ ਇਦੋਂ ਸਮਾਂ ਦੀ ਜ਼ਿਆਦਾ ਤੇਜ਼ੀ ਨਾਲ ਖਿੱਚਿਆ ਜਾਊਗਾ।
ਕਿਉਂ ਪੱਕਾ ਖਾਲ ਐਂਡ ਤੇ ਜਾ ਵੜੇ ਨਾ, ਐਂਡ ਤੇ ਤਾਂ ਮੰਨ ਲਓ ਵਾਹਣ ਨੀਵੇਂ ਆ, ਇਦੋਂ ਵੀ ਪਾਣੀ ਨੀਵਾਂ ਹੋ ਜੂ ਜੀ।